ਸਤਿ ਸ੍ਰੀ ਅਕਾਲ ਜੀ, ਲੈ ਕੇ ਆਇਆ ਤੁਹਾਡੇ ਲਈ ਹੋਰ ਇੱਕ ਨਵੀਂ ਵੀਡੀਓ। ਤੇ ਅੱਜ ਆਪਣਾ ਪਹਿਲਾ ਪੋਡਕਾਸਟ ਆ ਤੇ ਆਪਣੀ ਜੌਬ ਦੇ ਰਿਲੇਟਿਵ, ਆਪਣੇ ਕੰਮ ਦੇ ਰਿਲੇਟਿਵ। ਤੇ ਕੋਈ ਵੀ ਮਾਈਂਡ ਨਾ ਕਰਿਓ ਵੀ ਅੱਜ ਆਪਾਂ ਇਸ ਕੱਪੜਿਆਂ 'ਚ ਬੈਠੇ ਹੋਏ ਆ। ਇਹ ਸਿਰਫ ਇੱਕ ਕੰਮ ਦੇ ਉੱਤੇ ਬੈਠੇ ਬੈਠਿਆਂ ਦਾ ਇੱਕ ਵਿਚਾਰ ਬਣ ਗਿਆ ਵੀ ਆਪਾਂ ਕੋਈ ਨਾ ਕੁਝ ਕਰੀਏ। ਮਤਲਬ ਕਹਿੰਦੇ ਨਾ ਵੀ ਜਦੋਂ ਕਰਨਾ ਹੁੰਦਾ ਉਦੋਂ ਫਿਰ ਬੰਦੇ ਨੂੰ ਟਾਈਮ ਨਹੀਂ ਦੇਖਣਾ ਚਾਹੀਦਾ, ਵੀ ਕਰ ਦੇਣਾ ਚਾਹੀਦਾ। ਤੇ ਮਿਲਦੇ ਆ ਅੱਜ ਤੁਹਾਨੂੰ, ਮਿਲਾਉਂਦੇ ਆ। ਤੇ ਨਾਲ ਬੈਠੇ ਹੈਗੇ ਆ ਆਪਣੇ ਅੰਮ੍ਰਿਤ ਔਰ ਸਾਬੀ। ਤੇ ਇਹਨਾਂ ਨੂੰ ਅੱਜ ਆਪਾਂ ਪੁੱਛਾਂਗੇ, ਸਵਾਲ ਜਵਾਬ ਕਰਾਂਗੇ, ਇਹ ਇੰਡੀਆ ਕੀ ਕਰਦੇ ਸੀਗੇ ਪੰਜਾਬ, ਔਰ ਯੂਕੇ ਆਉਣ ਤੋਂ ਬਾਅਦ ਵਿੱਚ ਇਹਨਾਂ ਦਾ ਲਾਈਫ ਦੇ ਵਿੱਚ ਕੀ ਡਿਫਰੈਂਟ ਆਇਆ, ਕੀ ਚੇਂਜਸ ਆਏ ਔਰ ਇੱਥੇ ਆ ਕੇ ਇਹਨਾਂ ਦਾ ਕੀ ਸਟਰਗਲ ਰਿਹਾ। ਸੋ ਅੱਜ ਆਪਾਂ ਇਹਨਾਂ ਨੂੰ ਸਾਰੀਆਂ ਚੀਜ਼ਾਂ ਇਹ ਵੀਡੀਓ ਵਿੱਚ ਪੁੱਛਾਂਗੇ, ਇਹਨਾਂ ਨੇ ਇੱਥੇ ਆਣ ਕੇ ਕਿਹੜੀਆਂ ਕਿਹੜੀਆਂ ਚੀਜ਼ਾਂ ਫੇਸ ਕੀਤੀਆਂ, ਕਿਉਂਕਿ ਹਰੇਕ ਕੋਈ ਬੰਦਾ ਜੇ ਕੋਈ ਉੱਪਰ ਵਧ ਰਿਹਾ ਹੋਵੇ, ਉਹਨੂੰ ਛੋਟੀਆਂ ਮੋਟੀਆਂ ਚੀਜ਼ਾਂ ਤੋਂ ਜਾਂ ਕਹਿ ਲਓ ਵੀ ਉੱਦਾਂ ਦੇ ਸਟਰਗਲ ਦੇ ਵਿੱਚੋਂ ਨਿਕਲ ਕੇ ਤਾਂ ਹੀ ਇੱਥੇ ਤੱਕ ਆਉਣਾ ਪੈਂਦਾ। ਸੋ ਪੰਜਾਬ ਤੋਂ ਲੈ ਕੇ ਇੱਥੇ ਤੱਕ ਦੀ ਕਹਾਣੀ ਅੱਜ ਇਹਨਾਂ ਨੂੰ ਪੁੱਛਾਂਗੇ। ਤੇ ਪੁੱਛਦੇ ਆ ਜੀ ਪਹਿਲਾ ਸਵਾਲ ਆਪਾਂ ਅੰਮ੍ਰਿਤ ਨੂੰ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਧੰਨਵਾਦ ਬਹੁਤ ਤੁਹਾਡਾ ਜਿਹੜਾ ਸਾਨੂੰ ਤੁਸੀਂ ਅੱਜ ਟਾਈਮ ਦਿੱਤਾ।
Thank you ਜੀ, thank you.
ਤੇ ਸਾਬੀ, ਤੁਹਾਡਾ ਬੜਾ ਬੜਾ ਧੰਨਵਾਦ ਵੀ ਤੁਸੀਂ ਵੀ ਸਾਡੇ ਲਈ ਟਾਈਮ ਕੱਢਿਆ। ਸੋ ਅੱਜ ਕਿਸੇ ਵੀ ਚੀਜ਼ ਦਾ ਘਬਰਾਉਣਾ ਨਹੀਂ ਹੈਗਾ। ਅੱਜ ਆਪਾਂ ਆਪਣੀ ਸਿਰਫ ਜੌਬ ਦੇ ਉੱਤੇ ਇੱਕ ਨਿੱਕੀ ਜਿਹੀ ਕੋਸ਼ਿਸ਼ ਕਰ ਰਹੇ ਹਾਂ, ਨਿੱਕੀ ਜਿਹੀ ਕੋਸ਼ਿਸ਼। ਕੀ ਪਤਾ ਇਹ ਨਿੱਕੀ ਜਿਹੀ ਕੋਸ਼ਿਸ਼ ਅੱਜ ਹੋਰ ਕਈਆਂ ਜਣਿਆਂ ਨੂੰ ਮੋਟੀਵੇਟ ਕਰੇ ਵੀ ਹਾਂ ਵੀ ਨਹੀਂ, ਵੀ ਸਾਨੂੰ ਕੋਈ ਨਾ ਕੋਈ ਜੇ ਕੋਈ ਵਧੀਆ ਚੀਜ਼ ਕੋਈ ਦੱਸਦਾ ਆ ਔਰ ਕਿਸੇ ਦੀ ਵਧੀਆ ਸੰਘਰਸ਼ ਦੀ ਕਹਾਣੀ ਸਾਨੂੰ ਸੁਣਨ ਨੂੰ ਮਿਲਦੀ ਹੈ ਤੇ ਜ਼ਰੂਰ ਕੋਈ ਨਾ ਕੋਈ ਤੁਹਾਡੇ ਤੋਂ ਮੋਟੀਵੇਟ ਹੋ ਕੇ ਉਹ ਜ਼ਰੂਰ ਅੱਗੇ ਵਧੇਗਾ। ਸੋ ਇਹ ਪਹਿਲਾਂ ਆਪਾਂ ਪੁੱਛਦੇ ਹਾਂ ਅੰਮ੍ਰਿਤ ਨੂੰ ਵੀ ਅੰਮ੍ਰਿਤ, ਤੁਸੀਂ ਪੰਜਾਬ ਕਦੋਂ ਆਏ ਤੇ ਇੱਥੇ ਕਦੋਂ ਪਹੁੰਚੇ?
ਮੈਂ ਇੱਥੇ ਅਕਤੂਬਰ ਚ ਆਇਆ 2020 ਚ। ਹਾਂਜੀ, ਤੇ ਪੰਜਾਬ ਆਪਾਂ ਬਸ ਕੀ ਕੀਤਾ, ਵਿਹਲੇ ਗੇੜੀਆਂ ਲਾਉਂਦੇ ਰਹੇ, ਬਾਪੂ ਦੇ ਸਿਰ ਤੇ ਪੂਰੀ ਐਸ਼ ਕੀਤੀ ਫੁੱਲ। ਤੁਹਾਨੂੰ ਪਤਾ ਜਿਹੜੀ ਬਾਪੂ ਦੇ ਸਿਰ ਤੇ ਐਸ਼ ਕੀਤੀ ਹੋਵੇ, ਉਹ ਸਾਰੀ ਉਮਰ ਨਹੀਂ ਭੁੱਲਦੀ। ਤੇ ਹਰ ਕਿਸੇ ਦਾ ਦਿਲ ਕਰਦਾ ਆ ਵੀ ਬਾਪੂ ਦੇ ਸਿਰ ਤੇ ਐਸ਼ ਕਰੀਏ, ਪਰ
ਉਹ ਵੀ ਜੀ ਗੱਲ ਹੈ ਵੀ ਸਾਰੇ ਜਣੇ ਕਹਿੰਦੇ ਵੀ ਅਸੀਂ ਬਾਪੂ ਦੇ ਸਿਰ ਦੇ ਉੱਤੇ ਐਸ਼ ਕਰਦੇ ਹਾਂ।
ਹਾਂ।
ਤੇ ਇਹ ਕਹਿ ਲਓ ਵੀ ਇੱਕ ਬਾਪੂ ਦਾ ਵੀ ਸੁਪਨਾ ਹੁੰਦਾ ਵੀ ਹਾਂ ਵੀ ਜਿੰਨਾ ਟਾਈਮ ਮੇਰਾ ਪੁੱਤ ਕਮਾਉਣ ਜੋਗਾ ਨਹੀਂ ਹੈਗਾ, ਆਪਣੇ ਪੈਰਾਂ ਸਿਰ ਨਹੀਂ ਹੁੰਦਾ, ਉਸ ਟਾਈਮ ਤੱਕ ਬਾਪੂ ਪੂਰੀ ਐਸ਼ ਕਰਾਉਂਦਾ। ਸਾਰਿਆਂ ਦੇ ਬਾਪੂ
ਸਾਰਿਆਂ ਦੇ ਬਾਪੂ ਐਸ਼ ਕਰਾਉਂਦੇ ਆ, ਫੁੱਲ ਐਸ਼ ਕਰਾਉਂਦੇ ਆ। ਪਰ ਜਦੋਂ ਆਪਣੀ ਏਜ ਹੋ ਜਾਂਦੀ ਆ, ਫਿਰ ਘਰਦਿਆਂ ਨੂੰ ਵੀ ਟੈਨਸ਼ਨ ਪੈ ਜਾਂਦੀ ਆ ਵੀ ਸਾਡਾ ਮੁੰਡਾ ਕਿਸੇ ਬੰਨੇ ਲੱਗੇ, ਕਿਸੇ ਜੌਬ ਤੇ ਹੋਵੇ, ਸਾਨੂੰ ਕਮਾ ਕੇ ਦਵੇ। ਤੁਹਾਨੂੰ ਪਤਾ ਸਾਰੀ ਉਮਰ ਫਿਰ ਬਾਪੂ ਦੇ ਸਿਰ ਤੇ ਵੀ ਨਹੀਂ ਰਿਹਾ ਜਾਂਦਾ, ਹਨਾ।
ਤੇ ਫਿਰ 2020 ਚ ਮੈਂ ਯੂਕੇ ਆ ਗਿਆ ਅਕਤੂਬਰ ਚ। ਮੈਨੂੰ ਅੱਜ 6ਵਾਂ ਸਾਲ ਲੱਗਾ, 6 ਸਾਲ ਹੋ ਗਏ ਆ ਮੈਨੂੰ ਯੂਕੇ ਆਏ ਨੂੰ।
ਮਤਲਬ ਬਹੁਤ ਟਾਈਮ ਹੋ ਗਿਆ, 6 ਸਾਲ ਬਹੁਤ ਟਾਈਮ ਹੋ ਗਿਆ ਇੱਕ।
ਬਹੁਤ ਟਾਈਮ ਹੋ ਗਿਆ। ਹਾਂਜੀ।
ਮਤਲਬ ਇਹਨੂੰ ਬਹੁਤ ਵੱਡਾ ਟਾਈਮ ਕਹਿ ਸਕਦੇ ਆ। ਇਹ 6 ਸਾਲ ਤੁਸੀਂ ਸਿਰਫ ਫੇਸ ਕੀਤੇ, ਇਹ ਤੁਹਾਨੂੰ ਪਤਾ ਵੀ ਤੁਸੀਂ 6 ਸਾਲ ਕਿੱਦਾਂ ਆਪਣੇ ਘਰਦਿਆਂ ਤੋਂ ਅਲੱਗ ਰਹਿ ਕੇ ਆਪਣੇ 6 ਸਾਲ ਤੁਸੀਂ ਜ਼ਿੰਦਗੀ ਦੇ ਕੱਢੇ ਹੋਏ ਆ।
ਸਹੀ।
ਤੇ ਅਗਲਾ ਸਵਾਲ ਪੁੱਛਦੇ ਆ, ਸਾਬੀ ਨੂੰ ਪੁੱਛਦੇ, ਸਾਬੀ ਵੀ ਆਪਣੇ ਨਾਲ ਅੱਜ ਬੈਠੇ ਹੋਏ ਆ। ਸਾਬੀ, ਤੁਸੀਂ ਇੰਡੀਆ ਕੀ ਕਰਦੇ ਸੀਗੇ ਔਰ ਇੰਡੀਆ ਕਿੰਨੇ ਟਾਈਮ ਤੋਂ ਆਪਾਂ ਇੱਥੇ ਸ਼ਿਫਟ ਹੋਏ ਆ?
ਭਾਜੀ, ਮੈਨੂੰ 1.5 ਸਾਲ ਹੋ ਗਿਆ ਇੱਥੇ ਸ਼ਿਫਟ ਹੋਏ ਨੂੰ, ਤੇ ਮੈਂ ਵੀ ਬਹੁਤ ਇੱਕ ਸਾਲ ਧੱਕੇ ਖਾਦੇ ਯੂਕੇ ਆਉਣ ਲਈ।
ਓਕੇ।
ਤੇ ਬਹੁਤ ਚੀਜ਼ਾਂ।
ਤੁਸੀਂ ਡੋਂਕੀ ਲਾ ਕੇ ਆਏ ਨਾ, ਤੁਸੀਂ ਮੈਨੂੰ ਦੱਸ ਰਹੇ ਸੀਗੇ ਤੁਸੀਂ।
ਹਾਂਜੀ ਹਾਂਜੀ, ਡੋਂਕੀ ਲਾ ਕੇ ਆਇਆ ਸੀ, ਬਹੁਤ ਚੀਜ਼ਾਂ ਅਚੀਵ ਕਰਕੇ ਆਇਆ ਮੈਂ।
ਦੇਖ ਲਓ ਭਾਜੀ, ਦੇਖ ਲਓ ਤੁਸੀਂ ਸਾਰੇ ਜਣੇ ਜਿਹੜੇ ਔਨ ਕੈਮਰਾ ਦੇਖ ਰਹੇ ਆ, ਇਹ ਮੁੰਡਾ 1.5 ਸਾਲ ਲਾ ਕੇ ਆਪਣਾ ਇਹ ਡੋਂਕੀ ਰਾਹੀਂ ਆਇਆ। ਕਈ ਕਹਿੰਦੇ ਨੇ ਵੀ ਆਪਾਂ ਡੋਂਕੀ ਲਾ ਕੇ ਚੱਲ ਜਾਣਾ, ਕਹ ਲਓ ਮਾਵਾਂ ਦੇ ਪੁੱਤ ਕਿੱਦਾਂ ਜੰਗਲਾਂ ਦੇ ਵਿੱਚ ਉੱਥੇ ਕਹ ਲਓ ਵੀ ਰੁਲਦੇ ਆ, ਕਿੰਨੇ ਧੱਕੇ ਪੈਂਦੇ ਆ। ਅੱਜ ਫੇਸ ਟੂ ਫੇਸ ਤੁਹਾਡੇ ਨਾਲ ਕਹਾਣੀ ਆਪਾਂ ਸ਼ੇਅਰ ਕਰਾਂਗੇ ਤੇ ਵੀਡੀਓ ਦੇ ਵਿੱਚ ਬਣੇ ਰਹੋ। ਆਪਾਂ ਇੰਟਰਸਟਿੰਗ ਗੱਲਾਂ ਹੋਣਗੀਆਂ ਜਿਹੜੀਆਂ ਕਿ ਅੱਜ ਤੱਕ ਕਿਸੇ ਪੋਡਕਾਸਟ ਦੇ ਵਿੱਚ ਨਹੀਂ ਦੱਸੀਆਂ ਕਿਸੇ ਨੇ ਵੀ ਰਿਐਲਿਟੀ ਦੇ ਵਿੱਚ। ਇਹ ਮੁੰਡਾ ਆਪਣੇ ਕੋਲੋਂ 1.5 ਸਾਲ ਡੋਂਕੀ ਲਾ ਕੇ ਔਰ ਪਤਾ ਨਹੀਂ ਕਿੰਨੇ ਕੰਟਰੀਆਂ ਘੁੰਮ ਕੇ ਆਪਣੇ ਇੱਥੇ ਯੂਕੇ ਪਹੁੰਚਿਆ ਹੈ। ਅੱਛਾ,
ਪੂਰਾ ਇੱਕ ਸਾਲ ਰਾਹ 'ਚ ਹੀ ਇਹਨੇ ਧੱਕੇ ਖਾਦੇ ਜੰਗਲਾਂ 'ਚ।
ਇੱਕ ਸਾਲ ਪੂਰੇ ਰਾਹ 'ਚ ਧੱਕੇ ਖਾਦੇ। 14 ਕੰਟਰੀਆਂ ਮੈਂ ਘੁੰਮੀਆਂ ਹੋਈਆਂ ਸਾਰੀਆਂ, 14 ਕੰਟਰੀਆਂ ਘੁੰਮੀਆਂ ਹੋਈਆਂ ਸਾਰੀਆਂ ਮੈਂ, ਯੂਰਪ ਦੀਆਂ 14 ਕੰਟਰੀਆਂ ਘੁੰਮੀਆਂ ਸਾਰੀਆਂ ਮੈਂ, ਤੇ ਬਹੁਤ ਅਚੀਵ ਕਰਕੇ ਮੈਂ ਇੱਥੇ ਪਹੁੰਚਿਆ ਹੋਇਆ ਮੈਂ।
14 ਕੰਟਰੀਆਂ।
ਮੈਂ ਸਵਾਲ ਪੁੱਛੂੰਗਾ ਤੁਹਾਡੇ ਕੋਲ, ਉੱਥੇ ਰਾਹ 'ਚ ਜਦੋਂ ਜੰਗਲਾਂ 'ਚ ਰਹਿਣਾ ਪੈਂਦਾ ਵਾ ਤੇ ਉੱਥੇ ਫਿਰ ਰੋਟੀ ਪਾਣੀ ਕੌਣ ਦਿੰਦਾ ਤੁਹਾਨੂੰ?
ਤੇ ਹਾਂਜੀ, ਰੋਟੀ ਪਾਣੀ ਉੱਥੇ ਭਾਜੀ ਉੱਧਰ ਦੀਆਂ ਸਰਕਾਰਾਂ ਵੀ ਕੁਝ ਥੋੜੀ ਬਹੁਤੀ ਮਦਦ ਕਰ ਦਿੰਦੀਆਂ ਨੇ, ਜਿੱਦਾਂ ਕੋਈ ਦੇ ਦਿੰਦੇ ਨੇ ਰੋਟੀ ਪਾਣੀ।
ਓਕੇ
ਤੇ
ਕਈ ਐਵੇਂ ਸਰਕਾਰਾਂ ਨੂੰ ਬਦਨਾਮ ਕਰਦੇ, ਆਪਾਂ ਕਹਿੰਦੇ ਭਾਈ ਕੋਈ ਕਹਿ ਲਓ ਵੀ ਸਾਰੀਆਂ ਸਰਕਾਰਾਂ ਚੰਗੀਆਂ ਨਹੀਂ ਹੈਗੀਆਂ, ਸਾਰੀਆਂ ਸਰਕਾਰਾਂ ਮਾੜੀਆਂ ਨਹੀਂ ਹੈਗੀਆਂ।
ਬਾਕੀ ਰਹਿਣਾ ਤੇ ਭਾਜੀ ਜੰਗਲਾਂ 'ਚ ਪੈਂਦਾ ਉੱਥੇ, ਤੇ ਆਪਣੇ ਤੰਬੂ ਲਾਉਣੇ ਪੈਂਦੇ ਨੇ, ਤੇ ਮੰਨ ਲਓ ਵੀ ਮੀਂਹ ਕਣੀ ਆ ਜੇ, ਉਹ ਸਾਰਾ ਆਪਣਾ ਹੀ ਉੱਥੇ ਘਾਹ ਦੇ ਵਿੱਚ ਉੱਦਾਂ ਹੀ ਪੈਣਾ ਪੈਂਦਾ ਬਸ।
ਓਕੇ।
ਤੇ ਬਾਕੀ ਬਹੁਤ।
ਮੈਂ ਸੁਣਿਆ ਜਿੱਦਾਂ ਡੌਂਕੀ ਲਾ ਕੇ ਆਉਂਦੇ ਆ ਤੇ ਉੱਥੇ ਜਿਹੜੇ ਡੌਂਕਰ ਰਾਹ 'ਚ ਪੈ ਜਾਂਦੇ ਆ, ਕੁੱਟਮਾਰ ਕਰਦੇ ਬਹੁਤ ਜ਼ਿਆਦਾ, ਉਹ ਸੱਚਾਈ ਆ ਕਿ ਜਾਂ ਉਦਾਂ ਹੀ ਕੋਈ ਅਫਵਾਹਾਂ ਉਡਾਉਂਦੇ?
ਹਾਂਜੀ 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 ਨਹੀਂ ਨਹੀਂ ਭਾਜੀ, ਸੱਚੀ ਗੱਲ ਹੈ ਜੀ।
ਓਕੇ
ਸਾਨੂੰ ਆਪ ਪਏ ਨੇ, ਸਾਨੂੰ ਚੌਂ ਜਣਿਆਂ ਨੂੰ ਪੈ ਗਏ ਸੀ, ਪਰ ਅਸੀਂ ਚੌਂ ਜਣਿਆਂ ਨੇ ਆਪਣਾ ਬਚਾਅ ਕਰਕੇ ਉੱਥੋਂ ਨਿਕਲੇ ਹੋਏ ਆ।
ਓਕੇ,
ਸਾਨੂੰ ਉਹ ਹੈਗੇ ਸੀ, ਉਹ ਵੀ 8-9 ਜਣੇ ਹੈਗੇ ਸੀ, ਅਸੀਂ 4 ਜਣੇ ਸੀ, ਤੇ ਉਹਨਾਂ ਨੇ ਸਾਡੇ ਤੇ ਹਮਲਾ ਹਮਲਾ ਕੀਤਾ ਸੀ ਉੱਦਾਂ, ਪਰ ਚਲੋ ਅਸੀਂ ਬਚਾਅ ਕਰਕੇ ਆਪਣਾ ਉੱਥੋਂ ਨਿਕਲ ਆਏ।
ਸਹੀ।
ਮੈਂ ਇਸ ਵੀਡੀਓ ਤੋਂ ਪਹਿਲਾਂ ਮੇਰੀ ਸਾਬੀ ਨਾਲ ਗੱਲ ਹੋਈ ਆ ਬਈ ਇਹਨੇ ਮੈਨੂੰ ਕਹਾਣੀ ਦੱਸੀ ਵੀ ਅਸੀਂ ਉੱਥੇ ਰਾਸਤੇ ਵਿੱਚ ਆ ਰਹੇ ਸੀਗੇ, ਜਦੋਂ ਡੋਂਕੀ ਲਾ ਰਹੀ ਸੀ, ਸਾਨੂੰ ਡੋਂਕਰਾਂ ਨੇ ਲਵਾਇਆ ਤੇ ਨਾਲ ਦੋ ਲੇਡੀਜ਼ ਵੀ ਸੀਗੀਆਂ, ਦੋ ਲੇਡੀਜ਼ ਸੀਗੀਆਂ ਨਾ,
ਹਾਂਜੀ ਹਾਂਜੀ, ਦੋ ਲੇਡੀ ਸੀ। ਹਾਂਜੀ, ਤੇ
ਉਹਨਾਂ ਨਾਲ ਕਿੱਦਾਂ ਹੱਡ ਬੀਤੀ ਹੋਈ ਉਹ ਵੀ ਜ਼ਰੂਰ ਥੋੜੀ ਜਿਹੀ, ਮਤਲਬ ਜ਼ਿਆਦਾ ਆਪਾਂ ਲੰਬੀ ਨਹੀਂ ਵੀਡੀਓ ਲੈ ਕੇ ਆਣੀ, ਛੋਟੀ ਵੀਡੀਓ ਦੇ ਵਿੱਚ ਆਪਾਂ ਗੱਲ ਖਤਮ ਕਰਨੀ ਹੈ ਵੀ ਉਹਨਾਂ ਨਾਲ ਕਿੱਦਾਂ ਦਾ ਬਿਹੇਵੀਅਰ ਹੁੰਦਾ ਆ। ਜਿਹੜੇ ਕਈ ਪੰਗੇ ਲੈਂਦੇ ਆਪਣੀਆਂ ਲਾਈਫ, ਮਤਲਬ ਵਾਈਫ ਨਾਲ ਜਾਂ ਕਹਿ ਲਓ ਵੀ ਆਪਣੇ ਬੱਚਿਆਂ ਨਾਲ ਜਾ ਰਹੇ, ਉਹਨਾਂ ਦੀ ਵੀ ਤੁਸੀਂ ਗੱਲ ਸੁਣ ਸਕਦੇ ਹੋ।
ਬੱਚਿਆਂ ਨਾਲ।
ਭਾਜੀ, ਮੈਂ ਲੇਡੀਜ਼ ਬਾਰੇ ਤੇ ਇਹ ਕਹਿਣਾ ਚਾਹੁੰਦਾ ਹਾਂ ਵੀ ਲੇਡੀਜ਼ ਨੂੰ ਨਹੀਂ ਆਉਣਾ ਚਾਹੀਦਾ। ਬਹੁਤ ਗੰਦਾ ਸਲੂਕ ਹੁੰਦਾ ਉਹਨਾਂ ਦੇ ਨਾਲ ਤੇ ਬਹੁਤ ਮਾੜਾ ਸਲੂਕ ਮੈਂ ਦੇਖਿਆ ਉਹਨਾਂ ਦਾ, ਮੈਂ ਦੱਸ ਨਹੀਂ ਸਕਦਾ ਵੀਡੀਓ 'ਚ ਤੇ ਮੈਂ ਬੋਲ ਨਹੀਂ ਸਕਦਾ ਮੈਂ ਕਿ ਕੀ ਕੀ ਉਹਨਾਂ ਨਾਲ ਹੋਇਆ, ਕੀ ਕੀ ਨਹੀਂ ਹੋਇਆ।
ਸਹੀ ਹੈ।
ਤੇ ਉਹਨਾਂ ਨੂੰ ਤਾਂ ਮੈਂ ਇਹੋ ਕਹਿੰਦਾ ਕਿ ਨਾ ਆਓ, ਡੋਂਕੀ ਰਾਹੀਂ ਨਾ ਆਓ ਬਸ।
ਇਦਾਂ ਮੈਂ ਹੋਰ ਵੀ ਬਹੁਤ ਵੀਡੀਓ ਵੇਖੀਆਂ ਵਾ, ਜਿੱਦਾਂ ਪਾਉਂਦੇ ਆ ਲੋਕ ਲਾਈਵ ਹੋ ਕੇ ਜਾਂ ਕਿੱਦਾਂ ਵੀ ਜੰਗਲਾਂ 'ਚ ਵੀ ਇਦਾਂ ਨਾ ਆਓ, ਡੌਂਕੀ ਲਾ ਕੇ ਬਹੁਤ ਡੌਂਕਰ ਐ ਕਰ ਜਾਂਦੇ ਆ, ਉਹ ਕਰ ਜਾਂਦੇ, ਮੁੰਡੇ ਮਰ ਵੀ ਜਾਂਦੇ ਆ। ਪਰ ਆਪਣੇ ਪੰਜਾਬੀ ਫੇਰ ਵੀ ਨਹੀਂ ਸਮਝਦੇ, ਫੇਰ ਵੀ ਕਹਿ ਦਿੰਦੇ ਆ ਵੀ ਨਾ ਇਹ ਫੇਕ ਆ ਸਭ,
ਹਾਂਜੀ,
ਉਹ ਪਤਾ ਕੀ, ਉਹਨਾਂ ਨੂੰ ਇਹ ਹੁੰਦਾ ਵੀ ਨਹੀਂ, ਸਾਰੇ ਜਾਂਦੇ ਆ ਡੋਂਕੀ ਲਾ ਕੇ, ਆਪਾਂ ਵੀ ਚੱਲ ਜਾਈਏ।
ਇਹ ਇਦਾਂ ਆ। ਬਸ ਉਹ ਇੱਕ ਦੂਜੇ ਨੂੰ ਹੁੰਦਾ, ਉਹ ਚੱਲ ਗਿਆ ਫਲਾਣਾ, ਮੈਂ ਵੀ ਚੱਲ ਜਾ।
ਉਹ ਚੱਲ ਗਏ, ਮੈਂ ਵੀ ਚੱਲ।
ਹੁਣ ਇੰਡੀਆ ਇਦਾਂ ਆ, ਇੱਕ ਜਣਾ ਆਇਆ, ਪਿੱਛੋਂ ਜਿਹੜੇ 5-7 ਯਾਰ ਹੋਣੇ ਆ ਉਹਨਾਂ ਨੂੰ ਵੀ ਇਹੀ ਹੋਣਾ, ਮੈਂ ਵੀ ਇੰਗਲੈਂਡ ਹੀ ਆਵਾਂ, ਮੈਂ ਵੀ ਯੂਕੇ ਜਾਵਾਂ, ਕੋਈ ਅਮਰੀਕਾ ਗਿਆ ਮੈਂ ਵੀ ਅਮਰੀਕਾ ਹੀ ਜਾਵਾਂ। ਜਦੋਂ ਮਹੀਨਾ ਕੁ ਟੱਪ ਜਾਂਦਾ ਫੇਰ ਸਾਰੇ ਬੱਸ ਹੋ ਜਾਂਦੇ ਵੀ ਬਸ ਮਹੀਨਾ ਕੁ ਹੋ ਗਿਆ, ਫੇਰ ਸਾਰਿਆਂ ਨੂੰ ਭੁੱਲ ਜਾਂਦਾ ਅਮਰੀਕਾ ਗਿਆ ਸੀ ਮੁੰਡਾ, ਇੰਗਲੈਂਡ ਗਿਆ ਸੀ।
ਆ ਸੁਣ ਲਓ ਸਾਰੇ ਜਣੇ ਜਿਹੜੇ ਜਿਹੜੇ ਕਹਿੰਦੇ ਆ ਵੀ ਡੋਂਕੀ ਲਾਉਣ ਵਾਲੇ ਆ ਵੀ ਡੋਂਕੀ ਈਜ਼ੀ ਲੱਗ ਜਾਂਦੀ, ਭਾਜੀ ਈਜ਼ੀ ਨਹੀਂ ਲੱਗਦੀ ਹੈਗੀ ਡੋਂਕੀ। ਖਾਸ ਕਰਕੇ ਪਹਿਲਾਂ ਸੁਜੈਸਟ ਇਹੀ ਆ ਵੀ ਤੁਹਾਨੂੰ ਵੀ ਤੁਸੀਂ ਡੋਂਕੀ ਨਾ ਲਾਓ।
ਹਾਂ,
ਪੇਪਰ ਵਰਕ ਅੱਜ ਕੱਲ ਸਾਰਾ ਕੁਝ ਹੋ ਜਾਂਦਾ, ਤੁਸੀਂ ਏਜੰਟ ਕੋਲੋਂ ਜਾਓ ਜਾਂ ਆਪ ਖੁਦ ਅਪਲਾਈ ਕਰੋ। ਵੈਬਸਾਈਟਾਂ ਹੈਗੀਆਂ ਸਾਰਿਆਂ ਦੀਆਂ, ਯੂਕੇ ਦੀਆਂ, ਆਸਟ੍ਰੇਲੀਆ ਦੀਆਂ, ਕਹਿ ਲਓ ਵੀ ਨਿਊਜ਼ੀਲੈਂਡ ਦੀਆਂ, ਤੁਸੀਂ ਆਪ ਜਾ ਕੇ ਸਾਰਾ ਕੁਝ ਕਰ ਸਕਦੇ। ਅਗਰ ਨਹੀਂ ਵੀ ਹੈ, ਤੁਹਾਡੇ ਘਰ ਦੇ ਵਿੱਚ ਕੋਈ ਵੀ ਪੜ੍ਹਿਆ ਲਿਖਿਆ ਬੰਦਾ, ਉਹਨੂੰ ਜਾ ਕੇ ਆਪਣਾ ਜਿੱਦਾਂ ਵੀ ਹੈਗਾ ਸਟੇਟਸ ਚੈੱਕ ਕਰਕੇ ਤੁਸੀਂ ਆਪ ਖੁਦ ਅਪਲਾਈ ਕਰ ਸਕਦੇ ਆ।
ਪਰ ਇੱਕ ਗੱਲ ਹੋਰ, ਕਿਸੇ ਵੀ ਏਜੰਟ ਦੇ ਕਾਬੂ ਨਾ ਆਇਓ, ਅੱਜ ਕੱਲ ਫੇਕ ਬਹੁਤ ਆ, ਇੰਨੇ ਪੈਸੇ ਦੇ ਦੇ, ਲੱਖ ਦੇ ਦੇ, ਦੋ ਦੇ ਦੇ, ਕਿਉਂਕਿ ਇਹ ਚੱਕਰ ਇਸ ਮੁੰਡੇ ਨਾਲ ਹੋ ਚੁੱਕਾ ਆ। ਜਦੋਂ ਰਾਜ ਸੀ ਉਦੋਂ ਇਸ ਮੁੰਡੇ ਕੋਲ ਬਹੁਤ ਪੈਸੇ ਲੈ ਗਏ। ਗੱਲ ਕਿੰਨੇ ਚ ਹੋਈ ਸੀ ਗੱਲ?
ਗੱਲ 15 ਲੱਖ 'ਚ ਹੋਈ ਸੀ ਤੇ 15 ਤੋਂ ਬਾਅਦ ਜਿਹੜੇ ਮੁੜ ਕੇ 22 ਲੱਖ ਰੁਪਈਆ ਮੇਰੇ ਕੋਲ ਲਿਆ ਗਿਆ ਸੀ ਉੱਥੋਂ।
ਓਕੇ,
22 ਲੱਖ। ਮੈਂ ਭਾਜੀ ਆਇਆ ਸੀਗਾ ਇੱਥੇ ਪਹਿਲਾਂ, 3 ਸਾਲ ਪਹਿਲਾਂ ਮੈਂ ਆਇਆ ਸੀਗਾ। ਉਸ ਤੋਂ ਪਹਿਲਾਂ ਮੈਂ ਸੀਗਾ ਅਰਬ ਕੰਟਰੀ ਦੇ ਵਿੱਚ। ਅਰਬ ਕੰਟਰੀਆਂ ਬਹੁਤ ਵਧੀਆ ਕੰਟਰੀ ਹੈ, ਜਿਹੜੇ ਮੈਂ ਕਹਿੰਦਾ ਸਲੂਟ ਹੈ ਜਿਹੜੇ ਉੱਥੇ ਮੁੰਡੇ ਕੰਮ ਕਰਦੇ ਆਪਣੇ ਮਾਝੇ ਦੇ, ਦੁਆਬੇ ਦੇ, ਮਾਲਵੇ ਦੇ ਸਾਰੇ ਮੁੰਡਿਆਂ ਨੂੰ ਸਲੂਟ ਹੈ ਜਿਹੜੇ ਵੀ ਉੱਥੇ ਕੰਮ ਕਰਦੇ ਇੰਨੀ ਗਰਮੀ ਦੇ ਵਿੱਚ। ਬਹੁਤ ਗਰਮੀ ਹੁੰਦੀ ਉੱਥੇ ਤੇ ਫਿਰ ਵੀ ਉਹਨਾਂ ਨੂੰ ਸਲੂਟ ਹੈ। ਮੈਂ ਆਇਆ ਇਸ ਤੋਂ 3 ਸਾਲ ਪਹਿਲਾਂ, 3 ਸਾਲ ਤੋਂ ਲੈ ਕੇ ਹੁਣ ਤੱਕ ਦਾ ਮੇਰਾ ਸਫ਼ਰ ਠੀਕ ਹੈ, ਵਧੀਆ ਰਿਹਾ। ਮਾਲਕ ਨੇ ਜਿੱਥੇ ਰੱਖਿਆ ਬਹੁਤ ਵਧੀਆ ਰੱਖਿਆ। ਵਧੀਆ ਆਪਣੇ ਉੱਤੇ ਇਨਵੈਸਟ ਕਰੀਦਾ ਆ, ਵਧੀਆ ਖਾਈਦਾ ਆ, ਵਧੀਆ ਚਲੋ ਪਹਿਨਿਆ ਤੁਹਾਡੇ ਸਾਹਮਣੇ ਹੀ ਆ, ਕੰਮ ਵਾਲੇ ਕੱਪੜਿਆਂ ਦੇ ਵਿੱਚ ਬੈਠੇ ਹੋਏ ਆ।
ਚਲੋ ਤੇ ਕੋਈ ਨਹੀਂ ਆ।
ਤੇ ਆਜੋ ਆਪਾਂ ਨੈਕਸਟ ਸਵਾਲ ਫੇਰ ਪੁੱਛਦੇ ਆ ਅੰਮ੍ਰਿਤ ਨੂੰ। ਤੇ ਤੁਸੀਂ ਇੱਥੇ ਯੂਕੇ ਆਣ ਕੇ ਕੀ ਕੀ ਚੀਜ਼ਾਂ ਫੇਸ ਕੀਤੀਆਂ, ਕਿੱਦਾਂ ਤੁਹਾਡਾ ਸਟਰਗਲ ਰਿਹਾ, ਕਿੱਦਾਂ ਤੁਸੀਂ ਕੰਮਕਾਰ ਦੇ ਵਿੱਚ ਅੱਗੇ ਆਏ ਆ ਔਰ ਹੁਣ ਤੱਕ ਦਾ ਸਫ਼ਰ ਤੁਸੀਂ ਦੱਸੋ ਆਪਣਾ।
ਇੱਥੇ ਭਾਜੀ ਬਹੁਤ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਯੂਕੇ 'ਚ।
ਪਹਿਲਾਂ ਪਹਿਲਾਂ ਜਦੋਂ ਨਵਾਂ ਨਵਾਂ ਬੰਦਾ ਆਉਂਦਾ, ਕੰਮ ਬਹੁਤ ਹਾਰਡ ਲੱਗਦਾ, ਕਿਉਂਕਿ ਇੰਡੀਆ ਆਪਾਂ ਕੀਤਾ ਹੀ ਕੁਝ ਨਹੀਂ ਹੁੰਦਾ। ਵਿਹਲੇ ਗੇੜੀਆਂ ਲਾਈਆਂ ਆਪਾਂ ਇੰਡੀਆ, ਵਿਹਲੇ ਸੌਂ ਲਿਆ, ਉੱਠ ਲਿਆ, ਸਾਰੇ ਇਦਾਂ ਹੀ ਕਰਦੇ ਮੇਰੇ ਵੀਰ ਭਰਾ। ਬਟ ਆਪਾਂ ਨੂੰ ਦੇਖਣ ਨੂੰ ਲੱਗਦਾ ਇਹ ਚੀਜ਼ਾਂ ਵੀ ਹਾਂ ਵੀ ਫਲਾਣਾ ਆਪਣਾ ਫਰੈਂਡ ਬਾਹਰ ਆ, ਗੱਡੀ 'ਚ ਘੁੰਮਦਾ ਆ, ਖਾਂਦਾ ਪੀਂਦਾ ਵਧੀਆ ਆ, ਕੱਪੜੇ ਵਧੀਆ ਪਾਉਂਦਾ ਆ ਬ੍ਰਾਂਡਡ। ਬਟ ਜਦੋਂ ਬੰਦਾ ਇੱਥੇ ਆ ਜਾਂਦਾ ਵਾ, ਉਦੋਂ ਬੰਦਾ ਸੋਚਦਾ, ਜਦੋਂ ਪਹਿਲੇ ਦਿਨ ਬੰਦਾ ਕੰਮ ਤੇ ਜਾਂਦਾ ਆ ਵੀ ਉਹ ਇੱਥੇ ਦਿਹਾੜੀ ਕਰਨੀ ਪੈਂਦੀ ਆ, ਲੇਬਰ ਕਰਨੀ ਪੈਂਦੀ ਆ, ਉਦੋਂ ਥੋੜਾ ਜਿਹਾ ਔਖਾ ਹੁੰਦਾ। ਬਟ ਬੰਦਾ ਹੌਲੀ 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 ਯੂਜ਼ ਟੂ ਹੋ ਜਾਂਦਾ ਵਾ ਤੇ ਫਿਰ ਬਹੁਤ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਵਾ। ਤੇ ਬਾਕੀ ਇਹ ਚੀਜ਼ ਆ ਵੀ ਹਾਂ ਵੀ ਜਿਹੜਾ ਵੀ ਬੰਦਾ ਆਉਂਦਾ ਇੱਥੇ, ਉਹਨੂੰ ਕੋਈ ਵੀ ਕੰਮ ਕਰਨਾ, ਕੋਈ ਵੀ ਲਾਈਨ ਚੂਜ਼ ਕਰਨੀ ਆ, ਐਕਸਪੀਰੀਅੰਸ ਜ਼ਰੂਰ ਚਾਹੀਦਾ। ਐਕਸਪੀਰੀਅੰਸ ਲਵੇ ਕੋਈ ਵੀ ਬੰਦਾ, ਜਾਚ ਸਿੱਖੇ ਕੋਈ ਵੀ ਕੰਮ, ਇੰਡੀਆ ਵੀ ਕੋਈ ਵੀ ਬੰਦਾ ਜਾਚ ਸਿੱਖ ਕੇ ਆਵੇ, ਵਧੀਆ ਆ। ਫਿਰ ਇੱਥੇ ਆ ਕੇ ਥੋੜਾ ਜਿਹਾ ਬੰਦੇ ਨੂੰ ਸੌਖ ਹੋ ਜਾਂਦਾ ਆ ਵੀ ਹਾਂ ਵੀ ਕੰਮ ਆਉਂਦਾ। ਬਟ ਮੈਂ ਤੇ ਕੋਈ ਜਾਚ ਨਹੀਂ ਸਿੱਖੀ, ਮੈਂ ਇੱਥੇ ਆ ਕੇ ਸਾਰਾ ਕੁਝ ਸਿੱਖਿਆ। ਅੱਜ ਹੁਣ ਚਲੋ ਵਧੀਆ ਆ, ਬਾਬੇ ਦੀ ਕਿਰਪਾ ਨਾਲ ਸਾਰਾ ਕੁਝ ਐਨ ਸੈੱਟ ਆ। ਪਹਿਲਾਂ ਪਹਿਲਾਂ ਔਖਾ ਲੱਗਦਾ ਜਦੋਂ ਨਵਾਂ ਨਵਾਂ, ਪੇ ਵੀ ਓਨੀ ਕੁ ਹੁੰਦੀ ਆ, ਫਿਰ ਬੰਦੇ ਦੇ ਖਰਚੇ ਉਸ ਹਿਸਾਬ ਨਾਲ ਹੁੰਦੇ ਆ, ਸਾਰਾ ਕੁਝ ਦੇਖ ਦੇਖ ਕੇ ਚੱਲਣਾ ਪੈਂਦਾ। ਬਟ ਖਰਚੇ ਅਜੇ ਵੀ ਉਸ ਹਿਸਾਬ ਨਾਲ ਹੀ ਆ, ਥੋੜਾ ਜਿਹਾ ਵੱਧ ਜਾਂਦੇ ਆ। ਬਟ ਇਹ ਆ ਵੀ ਚਲੋ ਵਾਹਿਗੁਰੂ ਦੀ ਕਿਰਪਾ, ਜਿੱਥੇ ਮਾਲਕ ਰੱਖਦਾ ਰਹਿਣਾ ਪੈਂਦਾ। ਬਹੁਤ ਵਧੀਆ, ਬਹੁਤ ਵਧੀਆ ਭਾਜੀ। ਹੁਣ ਤੇ ਆਪਾਂ ਸੁੱਖ ਨਾਲ ਸਾਰਾ ਕੰਮ ਕਰ ਲਈਦਾ, ਕੰਸਟਰਕਸ਼ਨ ਦਾ ਕੰਮ ਕਰੀਦਾ, ਜੋ ਵੀ ਸਾਰਾ ਓਕੇ।
ਮਤਲਬ ਤੁਹਾਨੂੰ ਯੂਥ ਨੂੰ ਮੈਸੇਜ, ਜਿਹੜਾ ਨਿਊ ਯੂਥ ਇੱਥੇ ਆਉਣਾ ਚਾਹ ਰਿਹਾ, ਚਾਹੇ ਕੈਨੇਡਾ, ਅਮਰੀਕਾ ਜਾਂ ਕਿਤੇ ਵੀ ਆਉਣਾ ਚਾਹ ਰਿਹਾ, ਵੀ ਆਪਣੇ ਭਾਈ ਆਪਣੇ ਕੋਈ ਨਾ ਕੋਈ ਸਕਿੱਲ ਆਪਣੇ ਕੋਲ ਜ਼ਰੂਰ ਲੈ ਕੇ ਆਓ। ਉਹਦੇ ਲਈ ਕੀ ਹੈ ਵੀ ਤੁਹਾਨੂੰ ਪਰੇਸ਼ਾਨੀ ਨਹੀਂ ਹੋਊਗੀ ਕੋਈ ਵੀ, ਤੁਸੀਂ ਵਧੀਆ ਅਰਨ ਕਰ ਸਕਦੇ ਆ ਤੇ ਕਿਸੇ ਦੇ ਕਹਿ ਲਓ ਵੀ ਡਿਪੈਂਡ ਹੋਣ ਦੀ ਲੋੜ ਨਹੀਂ ਹੈਗੀ ਵੀ ਹਾਂ ਵੀ ਮੈਨੂੰ ਆਹ ਕੰਮ ਸਿਖਾ ਦੇ, ਮੈਨੂੰ ਆਹ। ਤੁਸੀਂ ਸਟਾਰਟਿੰਗ ਚਾਹੇ ਇੰਡੀਆ, ਜਿੱਥੇ ਵੀ ਮੇਰੀ ਵੀਡੀਓ ਦੇਖਦੇ ਪਏ, ਵੀ ਜ਼ਰੂਰ ਆਪਣਾ ਕੋਈ ਨਾ ਕੋਈ ਸਕਿੱਲ ਜ਼ਰੂਰ ਸਿੱਖੋ। ਤੇ ਅਗਲਾ ਸਵਾਲ ਆਪਾਂ ਪੁੱਛਦੇ ਹਾਂ ਸਾਬੀ ਨੂੰ। ਸਾਬੀ, ਤੁਸੀਂ ਇੱਥੇ ਆਣ ਕੇ ਕੀ ਕੀ ਚੀਜ਼ਾਂ ਫੇਸ ਕੀਤੀਆਂ, ਤੁਸੀਂ ਕਿੱਦਾਂ ਇੱਥੇ ਆਏ ਆ, ਉਸ ਤੋਂ ਬਾਅਦ ਵਿੱਚ ਤੁਸੀਂ ਕਿੱਦਾਂ ਦੇ ਲੋਕਾਂ ਨਾਲ ਇੱਥੇ ਆਣ ਕੇ ਵਿਚਰੇ ਆ ਤੇ ਹੁਣ ਤੱਕ ਦਾ ਤੁਸੀਂ ਸਟਰਗਲ ਦੱਸੋ ਆਪਣਾ ਵੀ।
ਭਾਜੀ, ਮੈਂ ਤੇ ਇੱਥੇ ਸਾਲ 6 ਮਹੀਨੇ ਵੀ ਬਹੁਤ ਤੰਗੀ ਨਾਲ ਕੱਢੇ ਨੇ, ਠੀਕ ਆ। ਪੈਸੇ ਜਿੱਦਾਂ ਵੀਰ ਜੀ ਨੇ ਕਿਹਾ ਸੀ ਕਿ ਪੈਸੇ ਓਨੇ ਕੁ ਮਿਲਦੇ ਨੇ, ਤੇ ਮੈਂ ਵੀ ਬਹੁਤ ਚੀਜ਼ਾਂ ਵੀ ਅਚੀਵ ਕੀਤੀਆਂ ਨੇ, ਜਿੱਦਾਂ ਵੀ ਆਪਣੇ ਮਸਾਂ ਖਰਚਾ ਨਿਕਲਦਾ ਸੀ ਤੇ ਆਪਣੇ ਖਰਚੇ ਵਿੱਚ ਹੀ ਥੋੜਾ ਬਹੁਤ ਘਰਦਿਆਂ ਨੂੰ ਵੀ ਪਾਉਣੇ ਪੈਂਦੇ ਸੀ, ਕਿਉਂਕਿ ਘਰ ਦਾ ਮੇਰਾ ਸਰਕਲ ਕੋਈ ਥੋੜਾ ਮੇਰੇ ਸਿਰ ਤੋਂ ਚੱਲਦਾ ਜਿੱਦਾਂ, ਤੇ ਮੈਂ ਘਰਦਿਆਂ ਨੂੰ ਵੀ ਪਾਉਣੇ ਪੈਸੇ।
ਆਬਵੀਅਸ ਜਿਹੀ ਗੱਲ ਹੈ, ਮਾਪਿਆਂ ਨੂੰ ਆਸ ਹੁੰਦੀ ਪੁੱਤ ਸਾਡਾ ਬਾਹਰ ਗਿਆ, ਮਤਲਬ ਵੀ ਕੋਈ ਨਾ ਕੋਈ ਸਾਨੂੰ ਖਰਚਾ ਵਰਚਾ ਜ਼ਰੂਰੀ ਹੋ ਜਾਂਦਾ, ਉਹ ਚੀਜ਼ਾਂ ਜ਼ਰੂਰੀ ਹੋ ਜਾਂਦੀਆਂ। ਅੱਛਾ, ਅੱਗੇ।
ਤੇ ਹੁਣ ਚਲੋ ਬਾਬੇ ਦੀ ਕਿਰਪਾ, ਬਾਬੇ ਦੀਪ ਸਿੰਘ ਦੀ, ਕਿ ਹੁਣ ਵਧੀਆ ਚਲੋ ਆਪਣੇ ਪੈਰਾਂ ਸਿਰ ਖੜੇ ਆ ਤੇ ਵਧੀਆ ਦਿਹਾੜੀ ਮਿਲਦੀ ਚਲੋ ਹੁਣ, ਤੇ ਆਪਣਾ ਕੰਮ ਵਧੀਆ ਕਰੀਦਾ, ਹਾਂਜੀ।
ਓਕੇ।
ਹਾਂਜੀ।
ਅੱਛਾ ਭਾਜੀ, ਮੈਂ ਤੁਹਾਡੇ ਤੋਂ ਸਵਾਲ ਪੁੱਛਦਾ ਅਮਰਤ, ਇੱਥੇ ਕਹਿੰਦੇ ਵੀ ਇਹ ਲੰਡਨ ਦੇ ਕਹਿ ਲਓ ਵੀ ਕਹਿੰਦੇ ਮੈਂ ਸੁਣਿਆ ਬਹੁਤ ਜਣਿਆਂ ਦੇ ਉੱਤੋਂ ਕੋਲੋਂ ਬਈ ਇੱਥੇ ਕਹਿੰਦੇ ਵੀ ਕਈ ਬਿਲਡਰ ਮਤਲਬ ਬਹੁਤ ਆਪਣੇ ਬੰਦਿਆਂ ਨਾਲ ਰੂਡਲੀ ਚੱਲਦੇ ਆ, ਔਰ ਕੋਈ ਮੇਰੇ ਖਿਆਲ ਨਾਲ ਕੱਚੇ ਬੰਦਿਆਂ ਨਾਲ ਜ਼ਿਆਦਾ, ਮਤਲਬ ਉਹ ਕੀ ਚੀਜ਼ ਹੈ, ਉਹ ਚੀਜ਼ ਦੱਸੋ ਤੁਸੀਂ।
ਉਹ ਚੀਜ਼ ਇਦਾਂ, ਚਲੋ ਕੱਚੇ ਬੰਦਿਆਂ ਨਾਲ ਧੱਕਾ ਕਰਦੇ ਆ ਬਿਲਡਰ, ਕੰਮ ਕਰਾ ਲੈਂਦੇ ਆ। 8 ਤੋਂ 5 ਵਜੇ ਤੱਕ ਜੌਬ ਹੁੰਦੀ ਆ, ਉਹ 6 ਵਜੇ ਤੱਕ, 7 ਵਜੇ ਤੱਕ ਲਹੂ ਪੀ ਲੈਂਦੇ ਆ। 1 ਮਿੰਟ ਵੀ ਜੇ ਆਪਾਂ ਰੋਟੀ ਖਾਣੀ ਆ ਤਾਂ ਵੀ ਲਾਗੇ ਖੜ ਜਾਂਦੇ ਆ, 15-20 ਮਿੰਟ ਦਿੰਦੇ ਆ, ਰੋਟੀ ਖਾ ਲਓ, ਠੀਕ ਆ, ਕੰਮ ਤੇ ਲੱਗ ਜਾਓ। ਤੇ 5 ਵਜੇ ਛੁੱਟੀ ਹੁੰਦੀ, ਕਈਆਂ ਨੂੰ 7 ਵੀ ਵਜਾ ਦਿੰਦੇ ਆ। ਹੁਣ ਖਾਸ ਕਰਕੇ ਮੋਸਟਲੀ ਕਈ ਬਿਲਡਰ ਚੰਗੇ ਵੀ ਹੈਗੇ ਆ, ਤੇ ਬਾਕੀ ਆਪਣੇ ਨਾਲ ਦੇ
ਮਤਲਬ ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ ਹੈਗੇ ਵੀ ਸਾਰੇ ਬਿਲਡਰ ਮਾੜੇ ਆ, ਵਿੱਚੋਂ ਚੰਗੇ ਵੀ ਆ, ਮਾੜੇ ਵੀ ਆ। ਉਹ ਜਿਹੜੇ ਮਾੜੇ ਕਰਕੇ ਫਿਰ ਸਾਰੇ ਹੀ ਬਦਨਾਮ ਹੁੰਦੇ ਆ।
ਬਾਕੀ ਆਪਣੇ ਨਾਲ ਤੇ ਇਦਾਂ ਕਦੇ ਹੋਇਆ ਨਹੀਂ, ਮੈਂ ਜਦੋਂ ਦਾ ਵੀ ਆਇਆ ਆਪਣੇ ਨਾਲ ਇਦਾਂ ਕਦੇ ਵੀ ਨਹੀਂ ਹੋਇਆ। ਹਾਂ, ਬੰਦੇ ਨੂੰ ਨਵਾਂ ਨਵਾਂ ਲੱਗਦਾ ਆ ਵੀ ਬਿਲਡਰ, ਮੈਂ ਸੁਣਿਆ ਸੀ ਜਦੋਂ ਨਵਾਂ ਨਵਾਂ ਆਇਆ, ਮੈਨੂੰ ਦੱਸਦੇ ਸੀ ਜਿੱਦਾਂ ਮੇਰੇ ਫਰੈਂਡ ਹੀ ਹੋ ਗਏ, ਤਾਏ ਦਾ ਮੁੰਡਾ ਹੋ ਗਿਆ, ਵੀ ਹਾਂ ਵੀ ਇੱਥੇ ਬਿਲਡਰ ਪੈਸੇ ਮਾਰਦੇ ਆ ਇਦਾਂ। ਮੈਂ ਜਿਹਦੇ ਨਾਲ ਗਿਆ ਹਾਂ ਉਹ ਵੀ ਬੰਦਾ ਮੈਨੂੰ ਲੱਗਦਾ ਸੀ ਵੀ ਹਾਂ ਇਦਾਂ ਕਰੂਗਾ, ਪਰ ਤੁਹਾਨੂੰ ਪਤਾ ਹੀ ਆ ਮਾਝੇ ਵਾਲਿਆਂ ਦਾ, ਮਾਝੇ ਵਾਲੇ ਪੈਸੇ ਮਰਨ ਨਹੀਂ ਦਿੰਦੇ। ਇਹ ਤੇ ਤੁਹਾਨੂੰ ਫਿਰ ਪਤਾ ਹੀ ਆ, ਆਪਾਂ ਜਿੱਥੇ ਅੜ ਜਾਈਏ ਅੜ ਜਾਈਏ। ਹਾਂ, ਬਾਕੀ ਲੋਕਾਂ ਦਾ ਬੜੇ ਵਿਚਾਰੇ ਸ਼ਰੀਫ ਵੀ ਹੈਗੇ ਮੁੰਡੇ, ਕਈ ਮੁੰਡੇ ਨਹੀਂ ਬੋਲਦੇ, ਯਾਰ ਮੈਂ ਕੱਚਾ ਆ ਤੇ ਮੇਰੇ ਪੈਸੇ ਚੱਲ 100, 200, 300 ਮੈਂ ਵਾਧੂ ਕਮਾ ਲੈਣੇ, ਕਈ ਬੰਦੇ ਸੋਚਦੇ ਆ। ਪਰ ਆਪਣੇ ਨਾਲ ਇਦਾਂ ਕਦੀ ਵੀ ਨਹੀਂ ਹੋਇਆ, ਕਿਉਂਕਿ ਬੰਦਾ ਪੈਸੇ ਪਤਾ ਕਿਹਦੇ ਮਾਰਦਾ, ਬੰਦਾ ਅੱਗੋਂ ਜੱਜ ਕਰ ਲੈਂਦਾ ਵੀ ਇਹ ਬੰਦਾ ਕਿੱਦਾਂ ਦਾ ਆ, ਭੋਲਾ ਆ ਜਾਂ ਕਿੱਦਾਂ। ਪਰ ਹਾਂ, ਇਹ ਚੀਜ਼ ਜ਼ਰੂਰ ਯਾਦ ਰੱਖਿਓ, ਕਦੇ ਵੀ ਆਪਣਾ ਭੋਲਾਪਨ ਨਾ ਦਿਖਾਇਓ ਇੱਥੇ ਯੂਕੇ 'ਚ, ਕਿਤੇ ਵੀ, ਕਿਸੇ ਵੀ ਕੰਟਰੀ 'ਚ ਕਦੇ ਭੋਲਾਪਨ ਨਹੀਂ ਦਿਖਾਉਣਾ। ਕਲੈਵਰ ਹੋ ਕੇ ਰਹੋ, ਜਿੱਦਾਂ ਦਾ ਅਗਲਾ ਚੱਲਦਾ ਉਦਾਂ ਦੇ ਹੋ। ਇਹ ਨਹੀਂ ਆ ਵੀ ਹਾਂ ਵੀ ਅਗਲਾ ਤੁਹਾਡੇ ਨਾਲ ਧੱਕਾ ਕਰੀ ਜਾ ਰਿਹਾ ਵੀ ਹਾਂ ਤੁਸੀਂ ਸਹੀ ਜਾਓ ਸਹੀ, ਉਹ ਫਿਰ ਸਗੋਂ ਹੀ ਧੱਕਾ ਕਰੂਗਾ ਤੁਹਾਡੇ ਨਾਲ, ਪੈਸੇ ਵੀ ਮਾਰੂਗਾ, ਸਭ ਕੁਝ। ਉਹਨੇ ਕਹਿਣਾ ਵੀ ਇਹ ਬੰਦਾ ਹੀ ਸ਼ਰੀਫ ਹੈ।
ਮਤਲਬ ਕਹਿਣ ਦਾ ਮਤਲਬ ਇਹ ਹੈ ਵੀ ਤੁਸੀਂ ਆਪਣਾ ਹੱਕ ਨਾ ਛੱਡੋ। ਔਰ ਬਿਲਡਰ ਭਰਾਵਾਂ ਨੂੰ ਵੀ ਇਹੀ ਹੈ ਇੱਕ ਵੀਡੀਓ ਰਾਹੀਂ ਮੈਸੇਜ ਵੀ ਜਿਹੜਾ ਵੀ ਬੰਦਾ ਕੰਮ ਕਰਦਾ, ਚਾਹੇ ਉਹ ਕੱਚਾ ਚਾਹੇ ਪੱਕਾ, ਉਹਦੇ ਟਾਈਮ ਤੇ ਪੈਸੇ ਦਿਓ ਤੇ ਜਿਹੜੇ ਵੀ ਸਾਰੇ ਆਪਣੇ ਆਪਣੇ ਜਿੱਦਾਂ ਵੀ ਹੈਗੇ ਭਾਈਚਾਰਾ ਆਪਣਾ ਵਧੀਆ ਰਵੇ, ਵੀ ਕੋਈ ਵੀ ਛੋਟੀਆਂ ਛੋਟੀਆਂ ਗੱਲਾਂ ਕਰਕੇ ਬਦਨਾਮ ਨਾ ਹੋਏ।
ਹਾਂ,
ਅੱਛਾ ਸਾਹਿਬ ਵੀ ਤੁਹਾਡਾ ਕੀ ਹੁਣ ਤੱਕ ਦਾ ਐਕਸਪੀਰੀਅੰਸ ਇੱਥੇ?
ਮੇਰਾ ਭਾਈ, ਮੇਰੇ ਥੋੜੇ ਬਹੁਤੇ ਪੈਸੇ ਮਰੇ ਵੀ ਹੈ ਚਲੋ, ਤੇ ਪਹਿਲਾਂ ਮੈਂ ਭੋਲਾ ਹੀ ਚੱਲਦਾ ਰਿਹਾ ਸੀ ਜਿੱਦਾਂ ਹੁਣ, ਤੇ ਹੁਣ ਮੈਂ ਥੋੜਾ ਜਿਹਾ ਜਿੱਦਾਂ ਵੀਰ ਜੀ ਹੋਣਾਂ ਨੇ ਕਿਹਾ ਵੀ ਭੋਲਾ ਨਹੀਂ ਚੱਲਣਾ, ਤੇ ਥੋੜਾ ਬਹੁਤਾ ਇਹਨਾਂ ਵੀ ਸਿਖਾਇਆ ਮੈਨੂੰ ਵੀ ਨਹੀਂ ਵੀ ਭੋਲਾ ਨਹੀਂ ਚੱਲਣਾ, ਆਪਣਾ ਕਲੈਕਟ ਹੋ ਕੇ ਰਹੋ ਆਪਣਾ। ਤੇ ਚਲੋ ਚੰਟ ਚਲਾਕ ਥੋੜੇ ਬਹੁਤੇ ਹੋਏ ਆ, ਤੇ ਹੁਣ ਭਾਜੀ ਚਲੋ ਕੰਪਨੀ
ਥੋੜੇ ਨਹੀਂ, ਬਹੁਤ ਜ਼ਿਆਦਾ ਹੋ ਗਏ।
ਸਹੀ ਗੱਲ ਹੈ, ਬਹੁਤ ਜ਼ਿਆਦਾ। ਇਹਨੂੰ ਸਮਝਾਇਆ ਬਹੁਤ, ਇਹਦੇ ਨਾਲ ਬਹੁਤ ਧੱਕਾ ਹੋਇਆ ਬਹੁਤ ਜ਼ਿਆਦਾ।
ਅੱਛਾ,
ਤੇ ਚਲੋ ਆਪਾਂ ਥੋੜਾ ਬਹੁਤਾ ਕੀਤਾ ਵੀ ਹੁਣ ਚੰਟ ਚਲਾਕ ਹੋਏ ਆ ਤੇ ਹੁਣ ਪੈਸੇ ਨਹੀਂ ਮਰਦੇ। ਚਲੋ ਕੰਪਨੀ ਵਧੀਆ ਮਿਲ ਗਈ ਹੁਣ ਆਪਾਂ ਨੂੰ, ਇਹ ਗੱਲ ਨੌਕਰੀ ਮਿਲ ਜਾਂਦੀ, ਕੰਪਨੀ ਵਧੀਆ ਮਿਲ ਗਈ ਆ ਤੇ ਪੈਸੇ ਟਾਈਮ ਨਾਲ ਪਹੁੰਚ ਜਾਂਦੀ ਅਕਾਊਂਟ 'ਚ।
ਪਰ ਪਤਾ ਕੀ ਆ ਭਾਜੀ, ਇੱਕ ਗੱਲ ਤੁਹਾਨੂੰ ਦੱਸਦਾ,
ਕਹਿਣ ਦਾ ਮਤਲਬ ਇਹ ਹੈ ਵੀ ਤੁਹਾਡਾ ਜਿਹੜਾ ਓਨਰ ਹੈ ਉਹ ਵਧੀਆ ਆ, ਹੈਨਾ?
ਵਧੀਆ ਵਧੀਆ, ਬਹੁਤ ਵਧੀਆ, ਜਿਹਨੂੰ ਮੈਂ ਵਧੀਆ ਕਹਿ ਸਕਦਾ।
ਪਤਾ ਕੀ ਆ ਭਾਜੀ, ਜਦੋਂ ਬੰਦਾ ਆਉਂਦਾ ਆ ਨਹੀਂ ਪਤਾ ਲੱਗਦਾ, ਇਹਨੂੰ ਨਹੀਂ ਪਤਾ ਲੱਗਾ, ਉਹ ਭੋਲਾਪਨ ਵਿਖਾਇਆ ਕਿ ਕੀ ਸਾਡੇ ਨਾਲ ਹੋ ਰਿਹਾ ਹੈ, ਨਹੀਂ ਪਤਾ ਲੱਗਦਾ ਹਨਾ। ਤੇ ਇੱਥੇ ਬੰਦੇ ਨੂੰ ਹੁੰਦਾ ਵੀ ਹਾਂ ਵੀ ਮੇਰੀ ਦਿਹਾੜੀ ਲੱਗਣ ਡਈ ਆ, ਬਸ ਠੀਕ ਆ, ਦਿਹਾੜੀ ਲਾਓ। ਕਈ ਕਈ ਇੱਥੇ ਬੰਦੇ ਹੈਗੇ ਆ, ਸਾਡੇ ਨਾਲ ਵੀ ਕੰਮ ਕਰਦੇ ਇੱਕ ਦੋ ਇੱਥੇ, ਉਹਨਾਂ ਨੂੰ ਦਿਹਾੜੀ ਦਾ ਮਤਲਬ ਆ, ਹਾਂ ਦਿਹਾੜੀ ਲੱਗ ਗਈ, 5 ਵਜੇ ਛੁੱਟੀ ਹੋ ਗਈ, ਚਲੋ ਚੱਲੀਏ ਘਰੇ, ਚਲੋ ਝੋਲਾ ਚੱਕੋ ਤੇ ਚਲੋ ਘਰ, ਕੀਤੇ ਕੱਪੜੇ ਚੇਂਜ, ਚਲੋ। ਬਾਕੀ ਮੈਂ ਇਹ ਚੀਜ਼ ਆਹਨਾ ਆ, ਜੇ ਕੰਮ ਕਰਨਾ ਆ।
ਆ ਭਾਜੀ ਵੱਲ ਕੈਮਰਾ ਕਰੇ ਜਰਾ ਮਾੜਾ ਜਿਹਾ, ਇਹ ਹੱਸਣ ਡਿਆ, ਇਹਦੇ ਵੱਲ ਕੈਮਰਾ ਕਰੇ ਜਰਾ ਮਾੜਾ ਜਿਹਾ।
ਇੱਥੇ ਕੰਮ ਕਰਨਾ ਆ, ਦਿਹਾੜੀ ਲਾਉਣੀ ਆ, ਤੇ ਮੇਰਾ ਵੀਰ ਜਾਚ ਸਿੱਖੋ ਕੋਈ ਵੀ ਕੰਮ। ਹਾਂ, ਜਿਹੜੇ ਗੁਣ ਆ ਨਾ, ਇਹ ਗੁਣ ਤੁਹਾਡੇ ਕੋਲ ਕਿਸੇ ਨੇ ਲੈ ਨਹੀਂ ਜਾਣਾ, ਨਾ ਤੁਸੀਂ ਲੈ ਜਾਣਾ ਮੇਰੇ ਕੋਲ ਗੁਣ, ਨਾ ਇਹਨੇ। ਜੇ ਮੈਂ ਗੁਣ ਵੰਡੂੰਗਾ ਗਾਂਹ, ਉਹ ਵੰਡਿਆ ਜਾਣਾ। ਹਾਂ, ਮੈਂ ਇਹਨੂੰ ਗੁਣ ਦਿੱਤਾ, ਇਹਨੇ ਗਾਂਹ ਕਿਸੇ ਨੂੰ ਹੋਰ 10 ਨੂੰ ਦਊਗਾ, ਅਗਲੇ 10 ਕਿਸੇ ਨੂੰ। ਵੀ ਇਹ ਗੱਲ ਕਾਹਦੀ ਕਿ ਬਹੁਤ ਫਾਇਦਾ। ਹਾਂ, ਗੁਣ ਤੂੰ ਮੈਂ ਇਹਨੂੰ ਦਿੱਤਾ, ਗਾਂਹ ਗਾਂਹ ਗੁਣ ਦਵੇ, ਇਹਨੇ ਨਾਲ ਇਹ ਆ ਵੀ ਖੁਸ਼ੀ ਹੁੰਦੀ ਵੀ ਯਾਰ ਮੈਂ ਇਹਨੂੰ ਜਾਚ ਸਿਖਾਈ ਆ, ਇਹ ਗਾਂਹ ਹੋਰ ਕਿਸੇ ਨੂੰ ਸਿਖਾਵੇ ਤੇ ਆਪਣਾ ਕਾਮਯਾਬੀ।
ਮਤਲਬ ਕਹਿਣ ਦਾ ਮਤਲਬ ਇਹ ਆ ਵੀ ਤੁਹਾਨੂੰ ਜਿੱਦਾਂ ਤੁਹਾਡੀ ਜ਼ਿੰਦਗੀ ਦੀ ਨਵੀਂ ਸਵੇਰ ਹੁੰਦੀ ਆ, ਤੁਹਾਨੂੰ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ ਆ ਔਰ ਨਵਾਂ ਸਿੱਖਣ ਨੂੰ ਮਿਲਦਾ ਹੈ।
ਨਵਾਂ ਸਿੱਖਣ
ਤੇ ਵਧੀਆ ਗੱਲ ਹੈ, ਤੁਹਾਨੂੰ ਸਿੱਖਣਾ ਚਾਹੀਦਾ, ਕਿਉਂਕਿ ਉਮਰ ਹੈ, ਉਮਰ ਸਾਰੀ ਉਮਰ ਇਹ ਸਿੱਖਣ ਵਾਸਤੇ ਆ।
ਹੁਣ ਇੱਥੇ ਭਾਜੀ ਮੈਂ ਬਹੁਤ ਸੁਣਿਆ, ਹੁਣ ਮੰਨ ਲਓ ਮੈਂ ਕਈ ਬੰਦੇ ਜਾਚ ਸਿਖਾਉਂਦੇ ਆ, ਬਹੁਤ ਵੀਡੀਓ ਆਉਂਦੀਆਂ ਟਿਕਟੌਕ ਤੇ ਲਾ ਲਓ, ਇੰਸਟਾ ਤੇ ਲਾ ਲਓ, ਬਹੁਤ ਵੀਡੀਓ ਆਉਂਦੀਆਂ, ਕਈ ਬਿਲਡਰ ਜਾਚ ਸਿਖਾਉਂਦੇ ਆ, ਮਤਲਬ ਕੰਮ ਕਰਦਾ। ਹੁਣ ਦਿਮਾਗ ਤੁਹਾਡਾ ਆਪਣਾ, ਮੇਰਾ ਆਪਣਾ, ਇਹਦਾ ਆਪਣਾ। ਮੰਨ ਲਓ ਕੋਈ ਕੰਮ ਕਰਨ ਡਿਆ, ਕਈਆਂ ਦਾ ਦਿਮਾਗ ਇਦਾਂ, ਮੇਰਾ ਦਿਮਾਗ ਇਦਾਂ ਦਾ ਹੈ, ਕਿਸੇ ਨੂੰ ਕੀ ਕਹਿਣਾ, ਮੇਰਾ ਦਿਮਾਗ ਇਦਾਂ ਦਾ, ਕੋਈ ਕੰਮ ਕਰਨ ਡਿਆ, ਮੈਂ ਵੇਖ ਕੇ ਹੀ ਜਾਚ ਸਿੱਖ ਜਾਂਦਾ ਵੀ ਹਾਂ ਬੰਦਾ ਇਦਾਂ ਕੰਮ ਕਰਨ ਡਿਆ। ਕਈ ਬਿਲਡਰ ਕੋਈ ਵੀ ਲਾ ਲਓ, ਵੀਡੀਓ ਪਾਉਂਦੇ, ਮੈਂ ਇੰਸਟਾ ਤੇ ਬਹੁਤ ਵੇਖੀਆਂ, ਫਲਾਣੇ ਨੂੰ ਮੈਂ ਜਾਚ ਸਿਖਾਈ, ਫਲਾਣੇ ਨੂੰ ਮੈਂ ਸਾਰਾ ਮੁੰਡੇ ਨੂੰ ਕੰਮ ਸਿਖਾਇਆ, ਉਹ ਹਟ ਕੇ ਚਲ ਗਿਆ ਸਾਡੇ ਨਾਲੋਂ, ਇਦਾਂ ਹੋ ਗਿਆ, ਉਦਾਂ ਹੋ ਗਿਆ। ਪਹਿਲੀ ਤੇ ਗੱਲ ਇਹ ਆ, ਜੇ ਜਾਚ ਸਿਖਾਈ ਆ, ਤੁਸੀਂ ਵੀ ਤੇ ਕਿਸੇ ਤੋਂ ਸਿੱਖੀ ਆ।
ਆਬਵੀਅਸ ਜੀ ਗੱਲ ਹੈ ਵੀ ਜੇ ਕੋਈ ਹਰੇਕ ਕੋਈ ਮਤਲਬ ਛੋਟੇ ਹੁੰਦੇ ਤੋਂ ਕੋਈ ਨਹੀਂ ਸਿੱਖਦਾ, ਜਿੱਦਾਂ ਜਿੱਦਾਂ ਆਪਣੀ ਉਮਰ ਦੇ ਵਿੱਚ ਵੱਡਾ ਹੁੰਦਾ ਜਾਂਦਾ, ਉਹ ਕਿਸੇ ਨਾ ਕਿਸੇ ਕੋਲੋਂ ਕਿਸੇ ਨਾ ਕਿਸੇ ਥਰੂ ਸਿੱਖਦਾ ਆ।
ਹੁਣ ਅਸੀਂ ਵੀ ਆ, ਅਸੀਂ ਵੀ ਕੋਈ ਨਵਾਂ ਮੁੰਡਾ ਆਇਆ ਹੋਊ ਇੰਡੀਆ ਤੋਂ, ਕਈ ਵਾਰ ਸਾਨੂੰ ਵੀ ਨਹੀਂ ਪਤਾ ਲੱਗਦਾ, ਉਹ ਦੱਸ ਦਿੰਦਾ, ਉਹਦਾ ਵੀ ਦਿਮਾਗ ਹੈਗਾ, ਕਈ ਵਾਰ ਉਹਦਾ ਦਿਮਾਗ ਚੱਲ ਜਾਂਦਾ। ਇਹ ਨਹੀਂ ਆ ਵੀ ਮੈਂ ਇਹਨੂੰ ਜਾਚ ਸਿਖਾਤੀ ਆ, ਹਾਂ ਵੀ ਇਹ ਵੀ ਕਾਰੀਗਰ ਬਣ ਗਿਆ ਮੁੰਡਾ, ਤੇ ਮੈਂ ਲੋਕਾਂ ਨੂੰ ਦੱਸੀ ਜਾਵਾਂ, ਲੈ ਵੀ ਉਹਨੂੰ ਮੈਂ ਜਾਚ ਸਿਖਾਤੀ ਆ, ਉਹ ਇਹਨੂੰ ਮੈਂ ਕੰਮ ਸਿਖਾਇਆ ਆ, ਇਦਾਂ ਆ, ਉਦਾਂ ਆ, ਹੁਣ ਸਾਡੇ ਨਾਲੋਂ ਭੱਜ ਗਿਆ, ਇਦਾਂ ਆ। ਬਾਕੀ ਯਾਰ ਹਰ ਇੱਕ ਦਾ ਸਰਕਲ ਆਪੋ ਆਪਣਾ ਹੁੰਦਾ ਹੈ। ਮੰਨ ਲਓ ਮੇਰਾ ਸਰਕਲ ਆਪਣਾ, ਇਹਦਾ, ਇਹਨੇ ਆਪਣੇ ਘਰ ਵੱਲ ਦੇਖ ਕੇ ਚੱਲਣਾ, ਮੈਂ ਆਪਣੇ ਘਰ ਵੱਲ ਦੇਖ ਕੇ ਚੱਲਣਾ ਵੀ ਹਾਂ ਵੀ ਕਿੱਦਾਂ ਦਾ ਸਰਕਲ ਆ। ਹੁਣ ਜੇ ਬੰਦਾ ਸਹੀ ਚੱਲਦਾ, ਹੁਣ ਮੇਰਾ ਫਰੈਂਡ ਆ, ਮੇਰੇ ਨਾਲ ਹੀ ਰਹਿੰਦਾ। ਉਹ ਜਦੋਂ ਦਾ ਆਇਆ ਵਾ, ਉਹ ਇੱਕੋ ਮੁੰਡੇ ਨਾਲ ਹੀ ਕੰਮ ਕਰਦਾ। ਉਹਨੂੰ ਵੀ 6 ਸਾਲ ਹੋ ਗਏ ਆਏ ਨੂੰ, ਇੱਕੋ ਹੀ ਜਿੱਥੋਂ ਉਹਨੇ ਜਾਚ ਸਿੱਖੀ ਉੱਥੇ ਹੀ ਕੰਮ ਕਰਦਾ। ਉਹ ਕਿਉਂ ਕੰਮ ਕਰਦਾ? ਉਹ ਜਿਹੜਾ ਉਹਦਾ ਗਾਫਾ ਆ, ਉਹਦੀ ਪੇ ਨਾਲ ਦੀ ਨਾਲ ਆਪੇ ਹੀ ਵਧਾਈ ਜਾਂਦਾ, ਆਪੇ ਪੈਸੇ ਵਧਾਈ ਜਾਂਦਾ, ਉਹ ਨਹੀਂ ਹਟਦਾ। ਉਹ ਕਹਿੰਦਾ ਮੇਰਾ ਵਧੀਆ ਆ ਵੀ ਜਿੰਨੀ ਮੈਨੂੰ ਪੇ ਚਾਹੀਦੀ ਮੇਰੇ ਕੰਮ ਦੇ ਹਿਸਾਬ ਨਾਲ ਮਿਲਦੀ ਆ, ਆਪੇ ਲੱਗਾ, ਉਹਦਾ ਕੋਈ ਰੌਲਾ ਨਹੀਂ ਹੈਗਾ। ਹੁਣ ਜਿਹੜੇ ਬਿਲਡਰ ਇਦਾਂ ਕਰਦੇ ਆ ਵੀ ਹਾਂ ਵੀ 70 ਦੇ ਲੱਗੇ ਆ, ਕਈ ਮੁੰਡੇ ਨਵੇਂ ਆਉਂਦੇ ਆ, ਉਹ ਜਾਚ ਸਿਖਾਈ ਜਾਂਦੇ ਆ, ਜਦੋਂ ਜਾਚ ਸਿੱਖ ਜਾਂਦੇ ਉਹਦੇ ਪੈਸੇ ਕੀ 5 ਪਾਉਂਡ ਵਧਾ ਦਿੰਦੇ ਆ, 70 ਦੇ ਲਾਈ ਰੱਖਦੇ ਆ। ਹੁਣ ਮੰਨ ਲਓ ਕਿਸੇ ਨੂੰ ਕਿਸੇ ਦੇ ਹੱਥ 'ਚ ਗੁਣ ਹੋਵੇ, ਹੁਣ ਦੂਜਾ ਬੰਦਾ ਆ ਕੇ ਉਹਨੂੰ ਕਹੇ ਵੀ ਲਿਆ ਵੀ ਮੈਂ ਤੈਨੂੰ 80 ਦਿੰਨਾ, 100 ਦਿੰਨਾ, ਤੂੰ ਮੇਰੇ ਨਾਲ ਆ ਜਾ। ਅਗਲੇ ਨੇ ਤੇ ਆਪਣਾ ਘਰ ਵੱਲ ਦੇਖਣਾ ਵੀ ਯਾਰ ਮੈਨੂੰ 100 ਪਾਉਂਡ ਮਿਲਣ ਡਿਆ ਵਾ, ਉਹ 70 ਦੇਣ ਡਿਆ, 30 ਪਾਉਂਡ ਸਿੱਧੇ ਹੀ ਵਧਣ ਡਏ ਹਨਾ, ਮਹੀਨੇ ਦੇ ਕਿੱਥੇ ਜਾਂਦੇ ਹਨਾ। ਤੇ ਇਸ ਕਰਕੇ ਸਾਰੇ ਮੁੰਡੇ ਭੱਜ ਜਾਂਦੇ ਆ। ਤੇ ਪਰ ਆਪਾਂ ਕੀ ਆ, ਕਲੰਕ ਲਾ ਦਿੰਦੇ ਕਿਸੇ ਦੇ ਮੱਥੇ ਤੇ ਵੀ ਯਾਰ ਬੰਦਾ ਬਹੁਤ ਮਾੜਾ ਸੀ, ਏਦਾਂ ਆ। ਕਿਸੇ ਨੂੰ ਕਹਿਣਾ ਹੀ ਆ। ਹੁਣ ਮੈਂ ਇਹਦੇ ਬਾਰੇ ਇਹਨੂੰ ਬੁਰਾ ਕਹੀ ਜਾਵਾਂ, ਉਹਦੇ ਬਾਰੇ ਇਹਨੂੰ, ਪਰ ਫਾਇਦਾ ਥੋੜ੍ਹੀ ਇਹ ਗੱਲਾਂ ਕਰਨ ਦਾ, ਕੋਈ ਫਾਇਦਾ ਨਹੀਂ ਆ। ਇਹ ਗੱਲ ਫਾਲਤੂ ਜਿਹੀਆਂ ਗੱਲਾਂ ਆ, ਉਹਨੂੰ ਐਂ ਕੀਤਾ, ਉਹਨੂੰ ਐਂ ਕੀਤਾ, ਪਰ ਪਤਾ ਉਹਨੂੰ ਹੁੰਦਾ ਆ ਜਿਹਦੇ ਨਾਲ ਹੱਡ ਬੀਤੀ ਹੋਵੇ, ਜਿਹਦੇ ਤੇ ਬੀਤੀ ਹੋਵੇ। ਤੇ ਬਾਕੀ
ਕਹਿਣ ਦਾ ਮਤਲਬ ਇਹ ਹੈ ਵੀ ਸਾਰਿਆਂ ਨੇ ਆਪਣੀ ਆਪਣੀ ਕਿਸਮਤ, ਜੋ ਜੋ ਉਹਨਾਂ ਦੀ ਕਿਸਮਤ ਵਿੱਚ ਲਿਖਿਆ, ਉਹ ਮਿਲਣਾ ਹੀ ਮਿਲਣਾ।
ਉਹ ਮਿਲਣਾ ਹੀ, ਕੋਈ ਨਹੀਂ ਰੋਕ ਸਕਦਾ।
ਚਾਹੇ ਉਹ ਕਿਸੇ ਦੇ ਥਰੂ ਮਿਲ ਜਾਵੇ, ਚਾਹੇ ਉਹ ਆਪ ਖੁਦ ਅਚੀਵ ਕਰ ਲਵੇ, ਮਤਲਬ ਜੋ ਕਿਸਮਤ ਵਿੱਚ ਹੈਗਾ ਉਹ ਮਿਲਣਾ ਹੀ ਮਿਲਣਾ।
ਮਿਲਣਾ ਹੀ ਮਿਲਣਾ।
ਬਾਕੀ ਬੰਦੇ ਦੇ ਆਪਣੇ ਹੱਥ ਵੱਸ ਹੁੰਦਾ ਵੀ ਅਸੀਂ ਆਪਣੀ ਕਿਸਮਤ ਨੂੰ ਕਿੱਦਾਂ ਅਜਮਾਉਣਾ, ਕਿੱਦਾਂ ਉਹਨੂੰ ਅੱਗੇ ਵਧਾਉਣਾ। ਬਈ ਕਿਸਮਤ ਨਹੀਂ ਹੁੰਦੀ ਜਿਹੜੀ ਕੱਲੀ ਵੀ ਹਾਂ ਵੀ ਕਹਿੰਦੀ ਆ ਵੀ ਨਹੀਂ ਬਈ ਤੂੰ ਸਵੇਰ ਨੂੰ ਉੱਠ, ਮੈਂ ਤੇਰੇ ਆਹ ਕੁਛ ਕਰਦਾ, ਨਹੀਂ, ਬੰਦੇ ਨੂੰ ਵੀ ਉਹਦੇ ਲਈ ਬਹੁਤ ਭੱਜ ਦੌੜ ਕਰਨੀ ਪੈਂਦੀ ਹੈ ਕਿਸਮਤ ਆਪਣੀ ਬਦਲਣ ਵਾਸਤੇ।
ਸਹੀ ਗੱਲ। ਹੁਣ ਕਿਸੇ ਦੇ ਮਨ 'ਚ ਘੋਲ ਕੇ ਕੋਈ ਪਾ ਨਹੀਂ ਦਿੰਦਾ, ਮੈਂ ਇਹਨੂੰ ਗਲਾਸ ਪਾਣੀ ਲਿਆ ਕੇ ਘੋਲ ਕੇ ਪਾ ਦਾਂ, ਜਾ ਸਿੱਖ ਲੈ ਵੀ ਅੱਜ ਇਹਦਾ ਦਿਮਾਗ ਹੋਊ ਜਾ ਸਿੱਖੇ, ਭਲਾ ਇਹ ਮੇਰੇ ਨਾਲ 5 ਸਾਲ ਕੰਮ ਕਰਦਾ ਰਵੇ, ਜੇ ਇਹਨੂੰ ਜਾਚ ਆਉਣੀ ਆ ਮੇਰੇ ਹਿਸਾਬ ਨਾਲ 6 ਮਹੀਨਿਆਂ 'ਚ ਆਈ ਨਹੀਂ, ਜੇ ਨਹੀਂ ਆਉਣੀ ਭਲਾ 10 ਸਾਲਾਂ ਦੇ ਇਹਨੂੰ ਤਾਂ ਵੀ ਨਹੀਂ, ਕੋਈ ਵੀ ਨਹੀਂ ਪਤਾ ਲੱਗਣਾ। ਆਪੋ ਆਪਣਾ ਦਿਮਾਗ ਹੁੰਦਾ ਵੀ ਕਿੱਦਾਂ ਆ। ਇੱਕ ਪਤਾ ਕੀ ਹੁੰਦਾ, ਇੱਕ ਬੰਦੇ ਦੇ ਦਿਲ 'ਚ ਸ਼ੌਂਕ ਵੀ ਹੁੰਦਾ ਵੀ ਯਾਰ ਮੈਂ ਆਹ ਚੀਜ਼ ਕਰਨੀ ਆ ਤੇ ਕਰਨੀ ਆ, ਸਹੀ ਆ, ਆਹ ਚੀਜ਼ ਕਰਨੀ ਤੇ ਕਰਨੀ। ਕਈਆਂ ਨੂੰ ਹੁੰਦਾ ਆ ਵੀ ਲੈ ਯਾਰ ਮੈਂ ਨਾ ਭਲਾ ਕੰਸਟਰਕਸ਼ਨ ਦਾ ਕੰਮ ਨਹੀਂ ਕਰਨਾ, ਮੈਂ ਹੋਰ ਕੋਈ ਕੰਮ ਲੱਭਣਾ ਆ, ਕੋਈ ਵਿਹਲੇ ਬਹਿਣ ਵਾਲਾ ਜਾਂ ਕਿੱਦਾਂ। ਪਰ ਯਾਰ ਜਿਹੜਾ ਤੂੰ ਕੰਮ ਕਰਨ ਆ ਉਹ ਸਿੱਖ ਲਾ, ਉਹ ਤੇਰੇ ਕੋਲ ਹੀ ਰਹਿਣਾ। ਗੁਣ ਮੰਨ ਲਾ ਜਿਹੜਾ ਤੂੰ ਲੈ ਲਿਆ ਕਿਤੇ ਵੀ ਕੰਮ ਆ ਸਕਦਾ, ਜੇ ਨਹੀਂ ਤੂੰ ਘਰੇ ਕੰਮ ਕਰ ਸਕਦਾ ਆਪਣਾ ਆਪੇ, ਕੱਲ੍ਹ ਨੂੰ ਤੂੰ ਨਵੀਂ ਪ੍ਰਾਪਰਟੀ ਲੈਣਾ, ਆਪਣੇ ਘਰ ਲੈਣਾ।
ਮਤਲਬ ਤੁਸੀਂ ਹੁਣ ਇੱਕ ਗੱਲ ਕਰਦੇ ਆ ਵੀ ਹਾਂ ਵੀ ਇੱਥੇ ਮਤਲਬ ਬਿਲਡਰ ਏਦਾਂ ਕਰ, ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਬਿਲਡਰ ਮਾੜੇ ਆ, ਪੈਸੇ ਮਾਰਦੇ ਆ ਬਿਲਡਰ?
ਬਿਲਡਰ ਤੇ ਓਬਵੀਅਸਲੀ ਮਾੜੇ ਹੀ ਹੋ ਗਏ ਜਿਹੜੇ ਪੈਸੇ ਮਾਰਦੇ ਆ। ਹੁਣ ਕਈ ਬਿਲਡਰ ਸੁਣਨ ਚ ਆਉਂਦਾ ਆ, ਕਈ ਬਿਲਡਰ ਬਹੁਤ ਵਧੀਆ। ਹੁਣ ਆਪਾਂ ਕੰਮ ਕਰਦੇ ਹਾਂ, ਹੁਣ ਆਪਾਂ ਜਿੱਦਾਂ ਜੌਬਾਂ ਕਰਦੇ ਆ, ਆਪਣੇ ਜਿਹੜੇ ਮਾਲਕ ਆ, ਓਨਰ ਆ ਘਰ ਦੇ, ਦੇਖੋ 2 ਵੀਕਾਂ ਬਾਅਦ ਪੇ ਦਿੰਦੇ ਆ, ਕਹਿਣ ਦੀ ਲੋੜ ਵੀ ਨਹੀਂ ਪੈਂਦੀ।
ਦਿੰਦੇ ਕਿ ਨਹੀਂ ਦਿੰਦੇ? ਉਹ ਵੀ ਤੇ ਬੰਦੇ ਹੀ ਆ। ਤੇ ਹੁਣ ਹਾਂ, ਹੁਣ ਕਈ ਬਿਲਡਰ ਆ, ਬਿਲਡਰ ਵੀ ਇਦਾਂ ਦੇ ਹੈਗੇ ਆ, ਉਹ ਆਪ ਪੇ ਦਿੰਦੇ ਆ ਬਿਨਾਂ ਪੁੱਛੇ ਤੋਂ ਹੀ।
2 ਵੀਕਾਂ ਬਾਅਦ ਪੇ ਆ ਜਾਂਦੀ।
ਦੋਵਾਂ ਵੀਕਾਂ ਬਾਅਦ, ਕਈਆਂ ਦੀ ਵੀਕ ਬਾਅਦ ਪੇ ਆਉਂਦੀ ਆ। ਮੈਂ ਵੀ ਪਹਿਲਾਂ ਲੱਗਾ ਹੁੰਦਾ ਜਦੋਂ ਨਵਾਂ ਨਵਾਂ ਆਇਆ ਤੇ ਮੈਨੂੰ 6-7 ਮਹੀਨੇ ਹੋਏ ਸੀ, ਉਹ ਵੀ ਆਪਣਾ ਬਿਲਡਰ ਹੀ, ਆਪਣਾ ਰਿਸ਼ਤੇਦਾਰ ਸੀ, ਬਹੁਤ ਵਧੀਆ ਸੀ। ਉਹ ਵੀ ਜਦੋਂ ਵੇਖੋ ਮੰਨ ਲਾ ਜਦੋਂ ਪੈਸੇ ਮੰਗ ਲਏ ਉਹਦੇ ਕੋਲ, ਉਹਨੇ ਹਿਸਾਬ ਕਰਕੇ ਪੈਸੇ ਦੇ ਦੇਣੇ, ਪੈਸਾ ਨਹੀਂ ਮਾਰਨਾ ਬੰਦੇ ਨੇ। ਬਹੁਤ ਵਧੀਆ ਬੰਦਾ ਸੀ। ਆਪਾਂ ਨੂੰ ਵਧੀਆ ਬੰਦੇ ਟੱਕਰੇ ਆ, ਇਹ ਨਹੀਂ ਵੀ ਕੋਈ ਜਿੱਦਾਂ ਕੋਈ ਬਿਲਡਰ ਇਦਾਂ ਦਾ ਟੱਕਰ ਗਿਆ। ਹਾਂ, ਮੈਂ ਸੁਣਿਆ ਬਹੁਤ ਆ ਇਹ ਚੀਜ਼ਾਂ ਵੀ ਯਾਰ ਮੇਰੇ ਪੈਸੇ ਮਾਰ ਲਏ ਇਦਾਂ, ਪਰ ਮੈਂ ਇਹ ਚੀਜ਼ ਅੱਗੋਂ ਕਹਿੰਦਾ ਹੁੰਦਾ, ਯਾਰ ਤੁਹਾਡੇ ਹੀ ਪੈਸੇ ਮਰਦੇ ਸਾਲੇ, ਸਾਡੇ ਤੇ ਪੈਸੇ ਨਹੀਂ ਮਰਦੇ ਇੱਥੇ, ਤੁਸੀਂ ਜਾਂ ਬੋਲਦੇ ਨਹੀਂ ਕੁਛ।
ਅੱਛਾ, ਇੱਕ ਮੈਂ ਤੁਹਾਡੇ ਤੋਂ ਹੋਰ ਸਵਾਲ ਪੁੱਛਣਾ ਚਾਹੁੰਦਾ। ਜਿੱਦਾਂ ਹੁਣ ਮੁੰਡੇ ਆਉਂਦੇ ਆ, ਬੈਚਲਰ ਡਿਗਰੀ ਤੇ ਆ ਜਾਂਦੇ ਆ, ਮਾਸਟਰ ਡਿਗਰੀ ਤੇ ਆ। ਪਹਿਲੀ ਗੱਲ ਤਾਂ ਜਿਹੜੇ ਨਵੀਂ ਯੂਥ ਆ ਰਹੀ ਹੈ, ਤੁਸੀਂ ਟਰਾਈ ਕਰੋ ਤੁਸੀਂ ਮਾਸਟਰ ਡਿਗਰੀ ਤੇ। ਜਿਹੜੀ ਬੈਚਲਰ ਡਿਗਰੀ ਬਹੁਤ ਔਖੀ ਆ, ਸਿਰਫ ਕਹਿਣ ਨੂੰ ਇੱਕ ਵੀ ਹਾਂ ਵੀ ਨਹੀਂ ਤੁਸੀਂ ਬੈਚਲਰ ਡਿਗਰੀ ਤੇ ਆ ਜਾਓ ਤੇ ਆਪਣਾ ਜੋ ਵੀ, ਨਹੀਂ, ਬਹੁਤ ਔਖਾ ਆ। ਫੀਸਾਂ ਅਰੇਂਜ ਕਰਨੀਆਂ ਬਹੁਤ ਔਖੀਆਂ। ਹਾਂ, ਮੁੰਡੇ ਚਲੋ ਫਿਰ ਵੀ ਐਡਜਸਟ ਕਰ ਲੈਂਦੇ ਆ ਉੱਪਰ ਥੱਲੇ ਹੋ ਕੇ ਜਿੱਦਾਂ ਵੀ ਹੈਗਾ। ਕੁੜੀਆਂ ਬਾਰੇ ਕੀ ਤੁਹਾਡਾ ਓਪੀਨੀਅਨ ਹੈ ਵੀ ਕੁੜੀਆਂ ਇੱਥੇ ਆਣ ਕੇ ਕੀ ਕੀ ਚੀਜ਼ਾਂ ਫੇਸ ਕਰਦੀਆਂ ਆ ਤੇ ਕਿੱਦਾਂ ਆਪਣੇ ਉਹ ਕਿੱਦਾਂ ਮਤਲਬ ਮੁਸ਼ਕਲ ਦੇ ਵਿੱਚ ਰਹਿ ਕੇ ਆਪਣਾ ਟਾਈਮ ਇੱਥੇ ਕੱਢਦੀਆਂ?
ਭਾਜੀ ਦੇਖੋ, ਕੁੜੀਆਂ ਦੀ ਬਹੁਤ ਹੀ ਜ਼ਿਆਦਾ ਲਾਈਫ ਇੱਥੇ ਹਾਰਡ ਹੈ, ਬਹੁਤ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਇੱਕ ਕੁੜੀ ਨੂੰ। ਚਲੋ ਮੁੰਡੇ ਜਿਹੜੇ ਆ ਨਾ, ਮੁੰਡੇ ਸਟਰੋਂਗ ਬਹੁਤ ਹੁੰਦੇ ਆ, ਹੁੰਦੀਆਂ ਕੁੜੀਆਂ ਵੀ ਸਟਰੋਂਗ ਆ ਬਹੁਤ, ਬਟ ਜਿਹੜੀਆਂ ਚੀਜ਼ਾਂ ਮੁੰਡਾ ਫੇਸ ਕਰ ਜਾਂਦਾ ਨਾ, ਕੁੜੀਆਂ ਨਹੀਂ ਕਰ ਸਕਦੀਆਂ। ਇੱਥੇ ਹੁਣ ਕਈਆਂ ਕੁੜੀਆਂ ਨੂੰ ਇਦਾਂ ਆ, ਕੰਮ ਜਿੱਦਾਂ ਮੰਨ ਲਓ ਸਟੋਰ ਤੇ ਲਾ ਲਓ ਕੋਈ ਜਾਂ ਰੈਸਟੋਰੈਂਟ 'ਚ ਲਾ ਲਓ, ਕੰਮ ਮਿਲਦਾ ਆ, ਕਿੰਨੇ 5 ਪਾਉਂਡ ਘੰਟੇ ਦੇ ਦਿੰਦੇ। ਤੁਸੀਂ ਦੱਸੋ 5 ਪਾਉਂਡ ਕੀ ਹੁੰਦੇ? 4
5 ਪਾਉਂਡ ਤਾਂ ਬਹੁਤ, 5 ਪਾਉਂਡ ਇੰਡੀਆ ਦੇ ਹਿਸਾਬ ਨਾਲ ਬਹੁਤ ਆ, ਲੇਕਿਨ ਯੂਕੇ ਦੇ ਵਿੱਚ ਰਹਿ ਕੇ 5 ਪਾਉਂਡ ਬਹੁਤ ਘੱਟ ਆ।
ਇੱਥੋਂ ਦੇ ਹਿਸਾਬ ਨਾਲ ਬਹੁਤ ਘੱਟ ਆ ਘੰਟੇ। ਫਿਰ ਇਹ ਵੀ ਨਹੀਂ ਆ, 5 ਪਾਉਂਡ ਕੀ ਆ, 4 ਘੰਟੇ ਲਵਾਤੇ ਕਿਸੇ ਦੇ, ਵੀਕ 'ਚ ਕਿੱਦਾਂ, ਵੀਕ 'ਚ 20 ਘੰਟੇ ਵੀ ਲਾਤੇ ਕਿਸੇ ਨੇ, ਕਿੰਨੇ ਪੈਸੇ ਬਣੇ? ਤੇ ਉਹਨਾਂ ਨੂੰ ਇਹ ਆ ਵੀ ਸਾਰਾ ਜਿੱਦਾਂ 3-4 ਘੰਟੇ ਵਿਚਾਰੀਆਂ ਕਦੀ ਇੱਧਰ ਭਾਂਡੇ ਮਾਂਜ ਜਾਓ ਕਰ ਰੈਸਟੋਰੈਂਟ 'ਚ, ਬਹੁਤ ਔਖਾ, ਰੈਂਟ ਵੀ ਨਹੀਂ ਨਿਕਲਦਾ ਫਿਰ।
ਮੈਂ ਆਪ ਖੁਦ ਦੇਖਦਾ ਕੁੜੀਆਂ ਦਾ ਸਟਰਗਲ। ਮੈਂ ਕਈ ਵਾਰੀ ਜਦੋਂ ਘਰ ਨੂੰ ਜਾਂਦਾ ਹੁੰਦਾ ਜਾਂ ਡਿਊਟੀ ਤੋਂ ਘਰ ਨੂੰ ਜਾਂਦਾ ਹੁੰਦਾ, ਕਈ ਕੁੜੀਆਂ ਭੱਜ ਕੇ ਬੱਸਾਂ ਚੜ੍ਹਦੀਆਂ, ਭੱਜ ਕੇ ਟ੍ਰੇਨ ਲੈਣੀ ਆ, ਭੱਜ ਕੇ ਆਪਣਾ ਕਹਿ ਲਓ ਵੀ ਸ਼ਾਪ ਤੱਕ ਜਾਣਾ ਆ।
ਸੌਰੀ ਭਾਜੀ, ਮੈਂ ਤੁਹਾਡੀ ਗੱਲ ਟੋਕਣ ਲੱਗਾ, ਕਈ ਕੁੜੀਆਂ ਤੁਰ ਕੇ ਜਾਂਦੀਆਂ ਕਿਰਾਏ ਤੋਂ ਬਚਣ ਦੇ ਮਾਰੇ,
ਦੇਖੋ
ਸਹੀ ਗੱਲ, ਸਹੀ ਗੱਲ,
ਕਿਰਾਏ ਤੋਂ ਬਚਣ ਦੇ ਮਾਰੇ ਤੁਰ ਕੇ ਜਾਂਦੀਆਂ ਨੇ ਕਈ।
ਦੇਖੋ ਕਿੰਨਾ ਕਿੰਨਾ
ਜਾਂਦੀਆਂ ਕਈ,
ਕਿੰਨਾ
ਕਿੰਨਾ
ਮਿਹਨਤ, ਬਹੁਤ
5-5
ਕਿੰਨਾ ਕਿੰਨਾ
ਮਿਹਨਤ ਕਰਦੀਆਂ,
ਕਿਲੋਮੀਟਰ, 5-5 ਕਿਲੋਮੀਟਰ ਤੁਰ ਕੇ ਜਾਂਦੀਆਂ ਜੀ।
ਕਿੰਨਾ ਕਿੰਨਾ ਸਟਰਗਲ ਕਰਦੀਆਂ ਕੁੜੀਆਂ। ਜਿਹੜੇ ਕਹਿੰਦੇ ਆ ਨਾ ਵੀ ਕੁੜੀਆਂ ਸਟਰਗਲ ਨਹੀਂ ਕਰਦੀਆਂ, ਕੁੜੀਆਂ ਨੂੰ ਇੱਥੇ ਆਣ ਕੇ ਦੇਖਣ ਉਹ ਲੋਕ ਜਿਹੜੇ ਗੱਲਾਂ ਕਰਦੇ ਸਿਰਫ ਆਪਣੇ ਕਮੈਂਟਾਂ ਦੇ ਵਿੱਚ, ਕਹਿ ਲਓ ਵੀ ਸੋਸ਼ਲ ਮੀਡੀਆ ਦੇ ਉੱਤੇ ਵੀ ਹਾਂ ਵੀ ਕੁੜੀਆਂ ਨਹੀਂ, ਕੁੜੀਆਂ ਜੇਕਰ ਤੁਸੀਂ ਦੇਖਣਾ ਨਾ ਕੁੜੀਆਂ ਦਾ ਸਟਰਗਲ ਦੇਖੋ ਵੀ ਕੁੜੀਆਂ ਕਿੰਨੀਆਂ ਭੱਜ ਦੌੜ ਕਰਦੀਆਂ।
ਬਹੁਤ ਮਿਹਨਤ ਕਰਦੀਆਂ, ਮੁੰਡਿਆਂ ਨਾਲੋਂ ਜ਼ਿਆਦਾ ਸਟਰਗਲ ਕਰਦੀਆਂ ਕੁੜੀਆਂ। ਕਈ ਇੰਡੀਆ ਕਹਿ ਦਿੰਦੇ ਆ ਫਲਾਣੇ ਦੀ ਕੁੜੀ ਆਈ ਆ ਤੇ ਉਹ ਲੈ ਉਹ ਕੱਲੀ ਚਲ ਗਈ ਆ, ਉੱਥੇ ਜਾ ਕੇ ਆਹ ਕਰਦੀ ਹੋਣੀ ਆ, ਇਦਾਂ ਕਰਦੀ ਹੋਣੀ ਆ। ਬਟ ਜਿਹੜਾ ਜਿਹੜੀ ਕੁੜੀ ਨੇ ਜੋ ਇੰਡੀਆ ਕਰਨਾ, ਉਹਨੇ ਉਹੀ ਇੱਥੇ ਕਰਨਾ। ਇਹ ਨਹੀਂ ਹੁੰਦਾ ਵੀ ਕੋਈ ਇੰਡੀਆ ਤੋਂ ਕੁੜੀ ਆਉਂਦੀ ਆ ਇੱਥੇ, ਉਹ ਗਲਤ ਹੋ ਜਾਂਦੀ ਆ ਜਾਂ ਕਿੱਦਾਂ। ਜਿੰਨੇ ਜੋ ਕਰਨਾ ਉਹਨੇ ਇੰਡੀਆ ਰਹਿ ਕੇ ਵੀ ਕਰੀ ਜਾਣਾ, ਇੱਥੇ ਵੀ। ਇੱਥੇ ਹੁਣ ਕਈ ਕੁੜੀਆਂ ਹੈਗੀਆਂ, ਬਹੁਤ ਵਧੀਆ ਕੁੜੀਆਂ। ਸਾਡਾ ਵੀ ਫਰੈਂਡ ਸਰਕਲ ਰਿਹਾ ਪਹਿਲਾਂ। ਕੁੜੀਆਂ ਬਹੁਤ ਵਧੀਆ ਵਧੀਆ ਕੁੜੀਆਂ ਹੈਗੀਆਂ। ਇਹ ਨਹੀਂ ਵੀ ਕੁੜੀਆਂ ਮਾੜੀਆਂ, ਬਹੁਤ ਵਧੀਆ ਕੁੜੀਆਂ। ਕੰਮ ਵੀ ਕਰਦੀਆਂ ਆ, ਫਿਰ ਪਲੱਸ ਆ ਕੇ ਰੋਟੀ ਪਾਣੀ ਬਣਾਉਂਦੀਆਂ ਆਪਣਾ, ਖਾ ਪੀ ਕੇ ਸੌਂ ਜਾਂਦੀਆਂ, ਸਵੇਰੇ ਫੇਰ ਉੱਠ ਕੇ 5 ਵਜੇ ਕੰਮ ਤੇ ਚਲ ਜਾਂਦੀਆਂ। ਹੁਣ ਸਾਡੇ ਕੁੜੀਆਂ ਰਹਿੰਦੀਆਂ, ਮੈਂ ਤੁਹਾਨੂੰ ਦੱਸਦਾ, ਸਾਡੇ ਘਰੇ ਉੱਥੇ ਕੁੜੀਆਂ ਰਹਿੰਦੀਆਂ, ਬਹੁਤ ਸਟਰਗਲ ਕਰਦੀਆਂ। ਵਧੀਆ ਵੀ ਆ, ਇਹ ਨਹੀਂ ਆ ਵੀ ਸਟਰਗਲ ਬਹੁਤ ਕਰਦੀਆਂ। ਕਈ ਕੁੜੀਆਂ ਇਦਾਂ ਦੀਆਂ ਸੱਤੇ ਸੱਤੇ ਦਿਨ ਕੰਮ ਕਰਦੀਆਂ।
ਸਲੂਟ ਆ ਕੁੜੀਆਂ ਨੂੰ, ਉਹਨਾਂ ਨੂੰ ਜਿਹੜੀਆਂ ਕਹਿ ਲਓ ਸੱਤੇ ਸੱਤੇ ਦਿਨ ਕੰਮ ਕਰਦੀਆਂ ਔਰ ਆਪਣਾ ਘਰ ਬਾਰੇ ਸੋਚਦੀਆਂ, ਉਹਨਾਂ ਨੂੰ ਸਲੂਟ ਆ।
ਬਟ ਇਹ ਆ ਵੀ ਮੇਰੀ ਸੋਚ ਚਲੋ ਇਹ ਆ ਵੀ ਕੱਲੀਆਂ ਵੀ ਕੁੜੀਆਂ ਆਣ ਠੀਕ ਆ, ਬਟ ਜਾਂ ਤਾਂ ਉਹ ਸਾਰੀ ਜਿੱਦਾਂ 1 ਸਾਲ ਦੀ ਸਟੱਡੀ ਹੁੰਦੀ ਆ, ਫੀਸ ਭਰ ਕੇ ਆਉਣ।
ਮਾਸਟਰ ਤੇ।
ਜਦੋਂ ਇੱਥੇ ਆ ਕੇ 6 ਮਹੀਨਿਆਂ ਦੀ ਫੀਸ ਭਰ ਆਏ, ਇੱਥੇ ਆ ਕੇ ਫੀਸ ਕੱਢਣੀ ਬਹੁਤ ਔਖੀ, ਬਹੁਤ ਜ਼ਿਆਦਾ।
ਮਤਲਬ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੀ ਬੈਚਲਰ ਡਿਗਰੀ ਦੀ ਫੀਸ ਆ, ਉਹ ਕੱਢਣੀ ਬਹੁਤ ਔਖੀ ਆ। ਤੁਸੀਂ ਮਾਸਟਰ ਤੇ ਆਓ, 1 ਸਾਲ ਦੀ ਸਟੱਡੀ ਲੈ ਕੇ ਆਓ, ਉਹ ਜ਼ਿਆਦਾ ਵਧੀਆ, ਔਰ ਫੀਸ ਤਾਰ ਕੇ ਆਓ।
ਫੀਸ ਤਾਰ ਕੇ ਆਓ।
ਉਹ ਤਾਰ ਕੇ ਆਓ, ਉਹ ਜ਼ਿਆਦਾ ਵਧੀਆ।
ਫਿਰ ਫੀਸ ਤਾਰਨੀ ਪੈਂਦੀ ਇੱਥੇ, ਫਿਰ ਇੱਕ ਤੇ ਬੰਦਾ ਨਵਾਂ ਆਇਆ ਹੁੰਦਾ, ਕੰਮ ਕਾਰ 'ਚ ਦਿੱਕਤ ਆਉਂਦੀ ਆ, ਕੰਮ ਲੱਭਣਾ। ਹਾਂ ਵੀ ਇਹ ਨਹੀਂ ਆ ਵੀ ਸਾਰੀਆਂ ਕੁੜੀਆਂ, ਕਈਆਂ ਨੂੰ ਬਹੁਤ ਵਧੀਆ ਕੰਮ ਮਿਲਿਆ, ਕਈਆਂ ਦੀ ਆਉਂਦਿਆਂ ਸੈਟਿੰਗ ਆ ਜਾਂਦੀ ਤੇ ਕਈਆਂ ਦੀ ਜਿਨ੍ਹਾਂ ਦੀ ਨਹੀਂ ਆਉਂਦੀ, ਉਹ ਸਾਲ ਸਾਲ ਨਹੀਂ ਸੈਟਿੰਗ ਆਉਂਦੀ। ਘਰੋਂ ਰੈਂਟ ਮੰਗਾਉਂਦੀਆਂ।
ਕਈਆਂ ਕੋਲ ਰੈਂਟ ਨਹੀਂ ਨਿਕਲਦਾ, ਕਈਆਂ ਕੋਲ।
ਯਾਰ ਰੈਂਟ ਘਰੋਂ ਮੰਗਾਉਂਦੀਆਂ ਕਈ।
ਰੈਂਟ ਕਈ ਘਰੋਂ ਮੰਗਾਉਂਦੀਆਂ ਕਈ।
ਬਟ ਕਈ ਕੁੜੀਆਂ ਬਹੁਤ ਮਿਹਨਤੀ ਆ, ਨਹੀਂ ਬਹਿੰਦੀਆਂ ਬਈ ਰਾਤ ਦਿਨ। ਜੇ ਕਿਸੇ ਨੂੰ ਫੋਨ ਆ ਜੇ, 2 ਘੰਟੇ ਇੱਧਰ ਲਾਉਣੇ, ਉੱਧਰ ਚੱਲ ਜਾਂਦੀਆਂ, ਬਹੁਤ ਸਟਰਗਲ ਕਰਦੀਆਂ। ਪਰ ਉਹਨਾਂ ਨੂੰ ਮਿਹਨਤ ਦਾ ਫਲ ਵੀ ਤੇ ਮਿਲਦਾ ਨਾ। ਦੇਖੋ, ਇਹ ਨਹੀਂ ਆ ਵੀ ਮਿਹਨਤ ਦਾ ਫਲ, ਮਿਹਨਤ ਦਾ ਫਲ ਹਰ ਕਿਸੇ ਨੂੰ ਮਿਲਦਾ। ਬਹੁਤ ਕਰਦੀਆਂ ਕਈ ਕੁੜੀਆਂ।
ਮਤਲਬ ਸਲੂਟ ਹੈ ਉਹ ਕੁੜੀਆਂ ਨੂੰ ਜਿਹੜੀਆਂ ਬਹੁਤ ਮਿਹਨਤ ਕਰਦੀਆਂ, ਸਲੂਟ ਹੈ ਉਹਨਾਂ ਨੂੰ। ਤੇ ਤੁਹਾਡੇ ਨਾਲ ਅੱਜ ਗੱਲ ਕਰਕੇ ਬਹੁਤ ਵਧੀਆ ਲੱਗਾ ਤੇ ਹੋਪ ਸਾਰਿਆਂ ਨੂੰ ਵੀਡੀਓ ਵੀ ਪਸੰਦ ਆਈ ਹੋਊਗੀ। ਤੇ ਮੇਰਾ ਵੀਰ ਵੀਡੀਓ ਨੂੰ ਜਰੂਰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ। ਔਰ ਯੂਥ ਲਈ ਮੈਸੇਜ ਹੈ ਇੱਕ। ਅੱਜ ਆਪਣੇ ਨਾਲ ਅੰਮ੍ਰਿਤ ਤੇ ਸਾਬੀ। ਅੰਮ੍ਰਿਤ ਨੇ ਆਪਣਾ ਇੱਥੇ ਆਣ ਕੇ ਸਟਰਗਲ ਸ਼ੁਰੂ ਕੀਤਾ ਹੈ ਤੇ ਸਾਬੀ ਨੇ 1.5 ਸਾਲ ਪਹਿਲਾਂ ਕਿੰਨੇ 18 ਕੰਟਰੀਆਂ ਤੋਂ ਆਪਣਾ ਸਟਰਗਲ ਸ਼ੁਰੂ ਕਰਦਾ ਆ ਰਿਹਾ। ਤੇ ਸਾਰਿਆਂ ਨੂੰ ਬੇਨਤੀ ਇਹੀ ਹੈ ਵੀ ਆਪਣਾ ਆਪ ਸਕਿੱਲ, ਪੈਸਾ ਔਰ ਟਾਈਮ ਸਾਰਾ ਕੁਝ ਦੇਖ ਕੇ ਆਪਣੇ ਆਪ ਨੂੰ ਅੱਗੇ। ਅੱਜ ਦੀ ਵੀਡੀਓ ਵਿੱਚ ਇਹੀ ਸੀਗਾ ਆਪਾਂ ਨੂੰ ਅੰਮ੍ਰਿਤ ਨੂੰ ਤੇ ਸਾਬੀ ਨੂੰ ਨਾਲ ਗੱਲਬਾਤ ਕਰਨ ਦਾ ਵੀ ਅੱਜ ਆਪਾਂ ਇੱਥੇ ਕਹਿ ਲਓ ਵੀ ਇੰਡੀਆ ਤੋਂ ਲੈ ਕੇ ਇੱਥੇ ਤੱਕ ਦਾ ਸਾਰਾ ਇਹਨਾਂ ਦਾ ਸਟਰਗਲ ਆਪਾਂ ਇਹਨਾਂ ਦੇ ਜ਼ੁਬਾਨੀ ਸੁਣਿਆ ਔਰ ਇਹਨਾਂ ਨੇ ਕੀ ਕੀ ਚੀਜ਼ਾਂ ਫੇਸ ਕੀਤੀਆਂ, ਉਹ ਵੀ ਸਾਰੀਆਂ ਆਪਾਂ ਨੂੰ ਇਹਨਾਂ ਨੇ ਦੱਸੀਆਂ ਵੀ ਹਾਂ ਵੀ ਆਹ ਚੀਜ਼ਾਂ ਕਰਕੇ ਆਪਾਂ ਇੱਥੇ ਤੱਕ ਪਹੁੰਚੇ। ਮਤਲਬ ਕਿ ਸਟਰਗਲ ਕਰਨੀ ਇਨਸਾਨ ਦੀ ਲਾਈਫ ਦੇ ਵਿੱਚ ਬਹੁਤ ਜ਼ਰੂਰੀ ਹੈ ਜੇਕਰ ਅੱਗੇ ਵਧਣਾ ਹੈ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਅੱਜ ਟਾਈਮ ਕੱਢਿਆ। ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਅਸੀਂ ਆਪਣੇ ਚੈਨਲ ਦੇ ਥਰੂ ਰਾਹੀਂ ਵੀ ਆਪਾਂ ਛੋਟੇ ਜਿਹੇ ਕਲਿੱਪ ਤੋਂ ਆਪਾਂ ਅੱਗੇ ਅੱਗੇ ਵਧਾਂਗੇ ਜੇਕਰ ਤੁਹਾਡਾ ਪਿਆਰ ਮਿਲੂਗਾ। ਤੇ
ਮੈਂ ਇਹੀ ਕਹਿਣਾ ਚਾਹੂੰਗਾ, ਮੇਰੇ ਸਾਰੇ ਜਿੰਨੇ ਵੀਰ ਭਰਾ ਆ, ਜੋ ਵੀ ਅਸੀਂ ਵੀਡੀਓ 'ਚ ਦੱਸਿਆ ਆ ਜਾਂ ਬੋਲਿਆ ਕੁਝ ਵੀ, ਸਾਰਾ ਸੱਚ ਆ।
ਉਹ ਰੀਅਲ ਸਟੋਰੀ ਹੈ।
ਇਹ ਨਹੀਂ ਆ ਵੀ ਕੋਈ ਇਧਰੋਂ ਗੱਲ ਚੱਕ ਕੇ ਬੋਲਤੀ, ਇਧਰੋਂ ਬੋਲਤੀ। ਸਾਰੀ ਰੀਅਲ ਸਟੋਰੀ ਦੱਸੀ ਆ। ਮੈਂ ਆਪਣੇ ਬਾਰੇ ਦੱਸੀ ਆ, ਇਹ ਵੀਰ ਨੇ ਆਪਣੇ ਬਾਰੇ ਦੱਸੀ ਆ। ਬਾਕੀ ਮੇਰੇ ਵੀਰ ਭਰਾ, ਜੇ ਕਿਸੇ ਨੇ ਵੀ ਇੰਡੀਆ ਤੋਂ ਆਉਣਾ ਵਾ, ਕਿਸੇ ਵੀ ਕੰਟਰੀ 'ਚ ਜਾਣਾ ਆ, ਤੇ ਸਕਿੱਲ ਜ਼ਰੂਰ ਹੋਵੇ ਤੁਹਾਡੇ ਕੋਲ ਕੋਈ ਨਾ ਕੋਈ, ਚਾਹੇ ਟਾਈਲਾਂ ਲਾਉਣ ਦੀ ਹੋਵੇ ਕੋਈ ਵੀ, ਚਾਹੇ ਵੁੱਡ ਦਾ ਕੰਮ ਹੋਵੇ, ਕਿਚਨਾਂ ਦਾ ਕੰਮ ਜਿੱਦਾਂ ਹੋ ਗਿਆ, ਡੋਰਾਂ ਦਾ ਕੰਮ ਸਭ ਤੋਂ ਵਧੀਆ ਆ। ਤੇ ਬਾਕੀ ਮੇਰੇ ਵੀਰ ਤੁਹਾਡਾ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ, ਤੁਹਾਨੂੰ ਸਿੱਖਣ ਨੂੰ ਬਹੁਤ ਕੁਝ ਮਿਲੂਗਾ। ਐਂਡ ਨਵੀਆਂ ਨਵੀਆਂ ਵੀਡੀਓ ਤੁਹਾਡੇ ਲੈ ਕੇ ਆਵਾਂਗੇ ਆਪਾਂ। ਤੇ ਇਹ ਆਪਣੀ ਨਿੱਕੀ ਜਿਹੀ ਕੋਸ਼ਿਸ਼ ਆ। ਆਪਣੇ ਭਾਜੀ ਹੋਣੀ ਦੋਵੇਂ ਬੈਠੇ ਆ ਤੇ ਆਪਾਂ ਅਗਲੀਆਂ ਵੀਡੀਓ 'ਚ ਵੀ ਤੁਹਾਡੇ ਨਾਲ ਗੱਲਾਂ ਸ਼ੇਅਰ ਕਰਾਂਗੇ। ਤੇ ਮੇਰੇ ਵੀਰ, ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਓ।
ਠੀਕ ਹੈ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਅੱਜ ਸਾਡੀ ਨਿੱਕੀ ਜਿਹੀ ਕੋਸ਼ਿਸ਼ ਬਦਲੇ ਜਰੂਰ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ ਔਰ ਚੈਨਲ ਨੂੰ ਜਰੂਰ ਫੋਲੋ ਕਰ ਲਿਓ।
ਸਬਸਕ੍ਰਾਈਬ ਕਰਿਓ।
ਤੇ ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।